ਪਾਰਕ ਦਾ ਮਸਲਾ ਜਿਹੜਾ ਹੈਗਾ ਉਹ ਚੱਲਦਾ ਹੈ ਕਿ ਉੱਥੇ ਅੰਬੇਡਕਰ ਦਾ ਜਿਹੜਾ ਹੈਗਾ ਫਲੈਕਸ ਲਗਾ ਕੇ ਉਸ ਨੂੰ ਪਾੜ ਦਿੱਤਾ ਗਿਆ, ਜਿਨ੍ਹਾਂ ਤੇ ਇਲਜ਼ਾਮ ਲੱਗੇ ਸੀ। ਬੀਬੀਸੀ International Radio ਉਹਨਾਂ ਕੋਲ ਪਹੁੰਚਿਆ ਹੈਗਾ ਅੱਜ ਉਹਨਾਂ ਬਾਰੇ ਪੱਖ ਜਾਣਨ ਵਾਸਤੇ, ਤੇ ਉਹਨਾਂ ਦਾ ਕੀ ਕਹਿਣਾ ਹੈਗਾ ਆ, ਆਪਾਂ ਗੱਲਬਾਤ ਕਰ ਦਾਂਗੇ ਉਹਨਾਂ ਸੱਜਣਾਂ ਦੇ ਨਾਲ। ਕੌਣ ਬੋਲਣਾ ਚਾਹੇਗਾ ਵੀਰ ਜੀ? What you say about something?
ਪਹਿਲਾਂ ਤਾਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਬੀਬੀਸੀ International Radio ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਪਿੰਡ ਪਹੁੰਚੇ ਹੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਤੇ ਮੈਂ ਇੱਕ ਆਮ ਆਦਮੀ ਪਾਰਟੀ ਦਾ ਜੀ ਵਰਕਰ ਆ, ਕਾਫੀ ਚਿਰ ਤੋਂ ਆਪਾਂ ਪਿੰਡ 'ਚ ਵਰਕ ਕੰਮ ਕਰ ਰਹੇ ਹਾਂ ਆਮ ਆਦਮੀ ਪਾਰਟੀ ਲਈ। ਤੇ ਸਾਡੇ ਨਾਲ ਕਾਂਗਰਸੀ ਸਰਪੰਚ ਹੈ ਜੀ, ਉਹਦਾ ਪੰਚ ਦਾ ਘਰ ਵਾਲਾ ਕਮਲਜੀਤ ਬੰਗਾ ਤੇ ਸਰਪੰਚ ਉਹਨਾਂ ਦੀ ਵੀ ਜੀ ਪੂਰੀ ਪੰਚਾਇਤ ਜੀ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਕਾਂਗਰਸੀ ਸਰਪੰਚ ਹੁਣ ਆਮ ਆਦਮੀ ਪਾਰਟੀ ਹੋਣ ਦੇ ਵਰਕਰ ਹੋਣ ਦੇ ਨਾਲ ਕਰਕੇ ਜ਼ਿਆਦਾਤਰ ਸਾਡੇ ਨਾਲ ਪਹਿਲਾਂ ਤੋਂ ਹੀ ਖਹਿਬਾਜ਼ੀ ਰੱਖਦੇ ਆ ਜੀ ਪਿੰਡ 'ਚ, ਕਿਉਂਕਿ ਸ਼ੁਰੂ ਤੋਂ ਅਸੀਂ ਪਾਰਟੀ ਜਦੋਂ ਉੱਠੀ ਸੀਗੀ ਤੇ ਅਸੀਂ ਦੋਸਤਾਂ ਦੋਨਾਂ ਦਾ ਸਾਥ ਦਿੱਤਾ ਜੀ।
ਕਿਉਂ ਨਾ ਆਪਾਂ ਪਾਰਟੀ ਦਾ ਮੁੱਦਾ ਛੱਡ ਕੇ ਕਮ ਟੂ the point, ਆਪਣੇ ਕੋਲ ਮਕਸਦ ਕੀ ਆ?
ਤੇ ਸਰ, ਉਹਦਾ ਮਕਸਦ ਇਹ ਸੀ ਕਿ ਜਿੱਦਾਂ ਸਾਡੇ ਪਿੰਡ ਢੇਰਾਂ ਦੀ ਜਗ੍ਹਾ ਹੈ ਜੀ, ਹੈ ਨਾ, ਕਾਫੀ ਬਜ਼ੁਰਗਾਂ ਦੇ ਟਾਈਮ ਤੋਂ ਅਸੀਂ ਉਹ ਜਗ੍ਹਾ ਤੇ ਢੇਰ ਸੁੱਟਦੇ ਆ ਰਹੇ ਹਾਂ ਜੀ, ਹੈ ਨਾ। ਤੇ ਮਾਲਕੀ ਜ਼ਮੀਨ ਹੈ ਜੀ, ਆਹ ਤੁਹਾਨੂੰ ਫਰਦ ਦਿਖਾ ਦਿੰਦੇ ਹਾਂ ਜੀ, ਤੁਸੀਂ ਫਰਦ ਦੇਖ ਲਓ ਜੀ, ਖਸਰਾ ਨੰਬਰ ਉਹਦੇ ਵਿੱਚ 22 ਦਾ 4/1 ਤੇ 7/1, 7 ਕਨਾਲ 11 ਮਰਲੇ ਜਗ੍ਹਾ ਜੀ ਆ। ਇਹ ਸਾਡੇ ਜ਼ਿਮੀਂਦਾਰ ਭਰਾਵਾਂ ਦੇ ਨਾਂ ਆ ਜੀ। ਉਹਨਾਂ ਨੇ ਸਾਨੂੰ ਐਸਸੀ ਭਾਈਚਾਰੇ ਨੂੰ ਢੇਰਾਂ ਲਈ ਗੜਾ ਖਾਦ ਲਈ ਜਗ੍ਹਾ ਦਿੱਤੀ ਹੋਈ ਹੈ ਜੀ, ਰਿਜ਼ਰਵ ਰੱਖੀ ਹੋਈ ਹੈ ਜੀ। ਤੇ ਉਸ ਜਗ੍ਹਾ ਤੇ ਕਮਲਜੀਤ ਬੰਗਾ ਪੰਚਾਇਤ ਦੀ ਆੜ ਵਿੱਚ ਜੀ, ਹੈ ਨਾ, ਉੱਥੇ ਧੱਕੇਸ਼ਾਹੀ ਦੇ ਨਾਲ ਨਜਾਇਜ਼ ਪਾਰਕ ਬਣਾ ਰਿਹਾ ਜੀ। ਤੇ ਉੱਥੇ ਦਰਖਤ ਵੀ ਬਹੁਤ ਅਣਗਿਣਤ, ਮਤਲਬ ਅਣਮੁੱਲੇ ਦਰਖਤ ਜਿਹੜੇ ਸੀਗੇ, ਉਹ ਉਸ ਜਗ੍ਹਾ ਤੋਂ ਪੱਟੇ ਗਏ ਬਿਨਾਂ ਕਿਸੇ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ, ਜੋ ਸਾਡੇ ਭਰੋਸੇ ਦੇ ਸੂਤਰਾਂ ਦੱਸਿਆ ਜੀ। ਉਹ ਕੋਈ ਮਨਜ਼ੂਰੀ ਨਹੀਂ ਲਈ ਗਈ ਦਰਖਤ ਕੱਟਣ ਦੀ ਜੀ। ਪਹਿਲਾਂ ਵੀ ਲਾਸਟ ਟਾਈਮ ਵੀ ਮਤਲਬ ਜੋ ਸਾਡੀ ਪੰਚਾਇਤ ਆਪਣੀ ਸੀਗੀ ਜੀ ਨਾ, ਉਦੋਂ ਵੀ ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਉੱਥੇ ਪਾਰਕ ਬਣਾਉਣ ਦੀ ਕੋਸ਼ਿਸ਼ ਕੀਤੀ ਜੀ। ਤੇ ਉਹ ਉਦੋਂ ਵੀ ਅਸੀਂ ਚਲੋ ਸਾਡੀ ਪੰਚਾਇਤ ਨੇ ਇਹਦੇ ਖਿਲਾਫ ਕੰਪਲੇਂਟ ਵੀ ਬੀਡੀਓ ਸਾਹਿਬ ਨੂੰ ਦਿੱਤੀ ਵੀ ਸਾਡੀ ਮਨਜ਼ੂਰੀ ਤੋਂ ਬਿਨਾਂ ਇੱਥੇ ਇਹਨੂੰ ਕਿਉਂ ਛੇੜਖਾਨੀ ਕਰਦਾ ਪਿਆ ਜੀ ਇਸ ਜਗ੍ਹਾ ਨੂੰ। ਫਿਰ ਉਦੋਂ ਬੀਡੀਓ ਸਾਹਿਬ ਨੇ ਕੰਪਲੇਂਟ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੇ ਉਸ ਟਾਈਮ ਵੀ ਨਹੀਂ ਕੋਈ ਕਾਰਵਾਈ ਕੀਤੀ ਜੀ, ਕਿਉਂਕਿ ਉਹ ਉਸ ਟਾਈਮ ਨਹੀਂ ਕੀਤੀ ਜੀ। ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਹੁਣ ਇਹਨਾਂ ਨੇ ਚਲੋ ਸਾਡੇ ਭਾਬੀ ਜੀ ਆ, ਚਲੋ ਸਾਡੇ ਸਮਾਜ ਦੇ ਲੋਕ ਹੀ ਆ ਜੀ, ਉਹ ਸਰਪੰਚ ਬਣੇ ਆ ਜੀ, ਹੈ ਨਾ। ਉਹਨਾਂ ਦੀ ਸਹਿਮਤੀ ਨਾਲ ਅਸੀਂ ਸਾਰੇ ਪਿੰਡ ਨੇ ਚਲੋ ਸਹਿਮਤੀ ਜਤਾਈ ਆ, ਸਰਬਸੰਮਤੀ ਨਾਲ ਸਰਪੰਚ ਬਣੇ ਆ ਜੀ। ਤੇ ਸਾਡੇ ਨਾਲ ਹੀ ਧੱਕੇਸ਼ਾਹੀ ਕਰ ਰਹੇ ਆ ਜੀ। ਉਸ ਜਗ੍ਹਾ ਤੇ ਧੱਕੇਸ਼ਾਹੀ ਦੇ ਨਾਲ ਉਹਨਾਂ ਨੇ ਇੱਕ ਛੱਪੜ ਸਾਡਾ ਸੀਗਾ ਜੀ 41 ਨੰਬਰ ਤੋਂ, ਉੱਥੋਂ ਮਿੱਟੀ ਪੱਟ ਕੇ ਜੀ ਇੱਥੇ ਮਿੱਟੀ ਕਾਫੀ ਪਾ ਤੀ ਤੇ ਦਿਖਾਈ ਦੇ ਕੇ ਆਏ ਆ ਜੀ, ਉਹ ਕਿੰਨਾ ਡੂੰਘਾ ਕਰ ਦਿੱਤਾ ਗਿਆ ਜੀ, ਕੋਈ ਉਹਦੀ ਚਾਰ ਦੀਵਾਰੀ ਨਹੀਂ ਜੀ। ਅਸੀਂ ਉਹਦੀ ਵੀ ਕੰਪਲੇਂਟ ਬੀਡੀਓ ਸਾਹਿਬ ਨੂੰ ਦਿੱਤੀ ਸੀ ਜਦੋਂ ਉੱਥੇ ਛੱਪੜ ਪੱਟਣਾ ਸ਼ੁਰੂ ਕੀਤਾ ਜੀ ਵੀ ਇਹ ਛੱਪੜ ਕਿਹਦੀ ਮਨਜ਼ੂਰੀ ਨਾਲ ਪੱਟ ਹੋ ਰਿਹਾ ਜੀ, ਵੀ ਇੱਥੋਂ ਇੰਨੀ ਮਿੱਟੀ ਕਿਉਂ ਪੱਟੀ ਗਈ ਹੈ ਜੀ। ਬੀਡੀਪੀਓ ਸਾਹਿਬ ਆਏ, ਮੌਕਾ ਦੇਖਿਆ ਜੀ, ਉਹਨਾਂ ਨੇ ਉਸ ਟਾਈਮ ਕਹਿ ਦਿੱਤਾ ਜੀ ਇੱਥੇ ਟੋਆ ਸੀਗਾ, ਟੋਆ ਪੂਰਿਆ ਜਾ ਰਿਹਾ ਜੀ, ਉੱਧਰੋਂ ਪੱਟ ਕੇ ਜੀ। ਜਦ ਕਿ ਇਹ ਨਹੀਂ ਦੱਸਿਆ ਵੀ ਪਾਰਕ ਮਨਜ਼ੂਰ ਕੀਤੀ ਹੈ ਜਾਂ ਬਣਾ ਰਹੀ ਹੈ ਪੰਚਾਇਤ ਜੀ, ਉਦੋਂ ਕੋਈ ਨਹੀਂ ਦੱਸਿਆ ਉਹਨਾਂ ਨੇ। ਉਹਦੇ ਬਾਅਦ ਇਹ ਪਾਰਕ ਬਣਾਉਣੀ ਸ਼ੁਰੂ ਕਰਤੀ ਜੀ ਇਹਨਾਂ ਨੇ। ਤੇ ਉਹ ਵੀ ਬੀਡੀਪੀਓ ਸਾਹਿਬ ਦੇ ਧਿਆਨ 'ਚ ਮਸਲਾ ਲਿਆਂਦਾ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਦੀ ਪੂਰੀ ਮਿਲੀ ਭੁਗਤ ਸੀਗੀ ਜੀ, ਕਹਿੰਦੇ ਜੀ ਪੰਚਾਇਤਾਂ ਕਰ ਰਹੀਆਂ ਜੀ। ਜਦੋਂ ਅਸੀਂ ਇਹਦਾ ਵਿਰੋਧ ਕੀਤਾ ਜੀ, ਇਹਨਾਂ ਨੇ ਫਿਰ ਪਤਾ ਨਹੀਂ ਬਾਅਦ 'ਚੋਂ ਮਤੇ ਕਹਿੰਦੇ ਜੀ ਅਸੀਂ ਮਤਾ ਪਾਇਆ, ਜਦ ਕਿ ਮਾਲਕੀ ਜ਼ਮੀਨ ਹੈ ਜੀ। ਤੁਸੀਂ ਦੱਸੋ ਵੀ ਕਾਨੂੰਨ ਦੇ ਮੁਤਾਬਕ ਇੱਥੇ ਪੰਚਾਇਤ ਮਤਾ ਪਾ ਸਕਦੀ ਹੈ?
ਇਹਨਾਂ ਪੇਪਰਾਂ ਦਾ ਮਾਲਕ ਇੱਥੇ ਹੈਗਾ ਕੋਈ?
ਸਰ, ਆਹ ਮਾਲਕ ਹੈ ਜੀ ਆਪਣੇ, ਸਾਡੇ ਨੰਬਰਦਾਰ ਜੀ ਆ।
ਤੁਸੀਂ ਆ ਜਾਓ ਜੀ ਉੱਠ ਕੇ ਮਾੜਾ ਜਿਹਾ।
ਹੋਰ?
ਮਰ ਗਏ ਆ।
ਹਾਂ, ਹਾਂ, ਹਾਂ। ਇਹ ਜਿਹੜੀ ਜ਼ਮੀਨ ਆ, ਉਹ ਜਿਸ ਦਾ ਇਹ ਜ਼ਿਕਰ ਕਰਦੇ ਆ, ਇਹ ਪੇਪਰ ਉਹਦਾ ਹੀ ਆ?
ਹਾਂਜੀ। ਹਾਂਜੀ ਸਰ।
ਇਹਦਾ ਤੁਸੀਂ ਕਿੱਦਾਂ ਸਾਬਤ ਕਰੋਗੇ ਕਿ ਤੁਸੀਂ ਉਹਦੇ ਵਾਰਸ ਹੈਗੇ ਆ ਉਸ ਜਗ੍ਹਾ ਦੇ ਨਾ?
ਫਰਦ ਬੋਲਦੀ ਹੈ ਜੀ।
ਤੁਹਾਡਾ ਨਾਮ
ਤੇ ਨਾਂ ਆ? ਹਾਂਜੀ।
ਨਰਮੈਲ ਸਿੰਘ।
ਤੁਹਾਨੂੰ ਪੁੱਛਿਆ ਉਹ ਨਹੀਂ ਉੱਥੇ ਉਸਾਰੀ ਕਰਨ ਵਾਸਤੇ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਪੁੱਛਿਆ ਜੀ।
ਨਹੀਂ ਪੁੱਛਿਆ ਸਾਨੂੰ।
ਜਦ ਕਿ ਪੁੱਛਣਾ ਬਣਦਾ ਸੀ ਕਿ ਨਹੀਂ?
ਬਣਦਾ ਸੀ ਜੀ ਪੁੱਛਣਾ ਵੀ ਕਿੱਦਾਂ ਹੈ, ਕਿਹਦੀ ਹੈ, ਮਾਲਕ ਹੈ ਸਾਡਾ।
ਮਾਲਕ ਆ, ਬਣਦਾ ਸੀ ਸਾਡਾ ਜੀ।
ਅਸੀਂ ਮਾਲਕ ਬੈਠੇ ਹਾਂ ਸਾਰੇ।
ਜਦ ਕਿ ਤੁਹਾਡੇ ਕਹਿਣ ਮੁਤਾਬਕ ਉੱਥੇ ਢੇਰ ਸੀ।
ਹਾਂਜੀ, ਢੇਰ ਸੀ।
ਢੇਰ ਸੀ, ਪਸ਼ੂ ਬੰਨ੍ਹਦੇ ਸਾਰੇ
ਬੂਟੇ ਸੀ।
ਤੁਸੀਂ ਦਾਨ ਕੀਤੀ ਹੋਈ ਹੈ ਜਾਂ ਕੋਈ ਹੋਰ ਸਮੱਸਿਆ?
ਦੇਖੋ, ਅਸੀਂ ਨਹੀਂ ਦਾਨ ਕੀਤੀ, ਉਹ ਸਾਡੇ ਵਡਾਰੂਆਂ ਨੇ ਦਾਨ ਕੀਤੀ।
ਹਾਂ, ਵਡਾਰੂਆਂ ਤੋਂ ਚੱਲਿਆ ਆ ਰਿਹਾ ਜੀ, ਗਾਂਹ ਤੇ ਗਾਂਹ ਨਾਂ ਚੜ੍ਹੀ ਜਾਂਦੀ ਹੈ।
ਮਤਲਬ ਕਿ ਉਹ ਜਗ੍ਹਾ ਨੰਬਰਾਂ ਵਾਲੀ ਆ।
ਨੰਬਰਾਂ ਵਾਲੀ ਆ।
ਹਾਂਜੀ, ਹਾਂਜੀ।
ਨੰਬਰਾਂ ਵਾਲੀ।
ਉੱਥੇ ਪੰਚਾਇਤ ਦਾ ਕੋਈ ਹੱਕ ਨਹੀਂ ਜੀ।
ਉਸਾਰੀ ਨਹੀਂ ਕੀਤੀ ਜਾ
ਹਾਂਜੀ।
ਕਿਸੇ ਦਾ ਸਾਰੇ ਪਿੰਡ ਦਾ ਆ ਜੀ, ਕਿਸੇ ਦੇ 2 ਮਰਲੇ, ਕਿਸੇ ਦੇ 4 ਮਰਲੇ, ਕਿਸੇ ਦੇ 5 ਮਰਲੇ।
ਕੋਈ ਉਸਾਰੀ ਹਾਂਜੀ।
ਉਹ ਆ। ਬਾਕੀ ਇਹ ਨਾ ਸਾਡੀ 2 ਦਿਨ ਅਸੀਂ ਟਰੈਕਟਰ ਚਲਾ ਕੇ ਨਿਆਣਿਆਂ ਦੀ ਦੂਈ ਗਰਾਊਂਡ ਬਣਾਈ, ਪਰਲੇ ਛੱਪੜ 'ਚ ਉਹ ਉਹਦੇ ਵਿੱਚੋਂ 20-20, 25-25 ਫੁੱਟ ਟੋਏ ਪੱਟ ਕੇ ਤੇ ਲਿਆ ਕੇ ਇਹਦੇ ਵਿੱਚ ਪਾ ਦਿੱਤੇ।
ਗਰਾਊਂਡ ਬਣਾਈ। ਟਰਾਲੀ ਨਾ
ਅਸੀਂ ਇੱਥੇ ਪਾਰਕ ਬਣਾਉਣੀ ਚਾਹੁੰਦੇ ਉੱਥੇ।
ਉੱਥੇ ਪਾਰਕ ਅਸੀਂ ਬਣਾ ਕੇ ਤਾਂ ਨਿਆਣੇ ਦੇ ਖੇਡਣ ਨੂੰ ਬਣਾਉਂਦੇ
ਕੋਈ ਕਿਸੇ ਨੂੰ ਪੁੱਛਿਆ ਨਹੀਂ।
ਮੇਨ ਮਕਸਦ ਕੀ ਆ? ਸਾਫ਼ ਸੁਥਰੀ ਜਗ੍ਹਾ ਹੋ ਰਹੀ ਹੈ, ਤੁਹਾਨੂੰ ਕੀ ਪਰੇਸ਼ਾਨੀ?
ਸਰ, ਸਾਨੂੰ ਪਰੇਸ਼ਾਨੀ ਕੋਈ ਨਹੀਂ ਹੈਗੀ। ਪਰੇਸ਼ਾਨੀ ਸੀਗੀ ਵੀ ਚਲੋ ਆਪਣੇ ਲੋਕ ਹੀ ਬੈਠੇ ਆ ਸੀ ਭਾਈਚਾਰੇ ਦੇ, ਵੀ ਉਹਨਾਂ ਦੀ ਜਗ੍ਹਾ ਜਿਹੜੇ ਬੰਦੇ ਚਲੋ ਵਰਤਦੇ, ਉਹ ਉਹਨਾਂ ਦੀ ਜਗ੍ਹਾ ਛੱਡ ਕੇ ਬਾਕੀ ਪਿੱਛੇ ਬਣਾ ਲੈਂਦਾ, ਜਿਹਨਾਂ ਨੂੰ ਨਹੀਂ ਕੋਈ ਓਬਜੈਕਸ਼ਨ। ਸਾਨੂੰ ਓਬਜੈਕਸ਼ਨ ਕਿ ਸਾਡੇ ਢੇਰ, ਅਸੀਂ ਇੰਨੇ ਚਿਰ ਦੇ ਬਜ਼ੁਰਗਾਂ ਦੇ ਟਾਈਮ ਤੋਂ ਛੱਡਦੇ ਆ ਰਹੇ ਹਾਂ ਵੀ ਸਾਡੇ ਢੇਰਾਂ ਦੀ ਜਗ੍ਹਾ ਆ। ਇਹਨਾਂ ਬਹਿ ਕੇ ਵੀ ਅਸੀਂ ਗੱਲ ਕੀਤੀ, ਆਹਮੋ ਸਾਹਮਣੇ ਬਹਿ ਕੇ ਗੱਲ ਕੀਤੀ ਅਸੀਂ ਵੀ ਚੱਲ ਸਾਨੂੰ ਆਹ 2 ਕੁ ਮਰਲੇ, 2-2.5 ਮਰਲੇ ਛੱਡ ਦੇ ਜਗ੍ਹਾ ਢੇਰਾਂ ਲਈ, ਬਾਕੀ ਚੱਲ ਪਿੱਛੇ ਬਣਾ ਲਾ, ਜਿਹੜੀ ਜਗ੍ਹਾ ਖਾਲੀ ਪਈ ਆ ਤੈਨੂੰ ਲੱਗਦਾ ਵੀ ਨਹੀਂ ਕੋਈ ਵਿਰੋਧ ਕਰਦਾ, ਹੈ ਨਾ। ਇਹ ਨਹੀਂ ਮੰਨਿਆ ਜੀ, ਆਪਣੇ ਆਟ ਸੁਭਾਅ ਕਰਕੇ ਕਹਿੰਦਾ ਨਹੀਂ ਮੈਂ ਸਾਰੇ ਚੁਕਾਉਣੇ ਆ, ਮੂਹਰੇ ਮੂਹਰੇ ਪੱਧਰਾ ਕਰਨਾ, ਪਿੱਛੇ ਲੈ ਲਓ। ਜਦ ਕਿ ਮਾਲਕਾਂ ਨੇ ਜਗ੍ਹਾ ਛੱਡੀ ਉਹ ਸਾਰੀ ਢੇਰਾਂ ਲਈ, ਇਹ ਕਹਿੰਦਾ ਪਿੱਛੇ ਜਗ੍ਹਾ ਛੱਡ ਦਿੰਦਾ ਜੀ। ਉਹਨਾਂ ਪੁੱਛਿਆ ਜਾਵੇ ਵੀ ਇਹਨੂੰ ਕੀ ਅਧਿਕਾਰ ਆ ਜੀ, ਇਹਦਾ ਕੀ ਅਧਿਕਾਰ ਜਗ੍ਹਾ ਛੱਡਣ ਦਾ ਜੀ, ਜਦ ਕਿ ਜਗ੍ਹਾ ਸਾਰੀ ਢੇਰਾਂ ਲਈ ਛੱਡੀ ਹੋਈ ਆ।
ਨਾ ਇਹ ਮਾਂਗਟਾਂ ਡਿਗਰੀਆਂ ਦੀ ਆ ਜ਼ਮੀਨ ਹੈਗੀ ਆ, ਨਾ ਕੱਲੇ ਡਿਗਰੀਆਂ ਦੀ ਆ। ਇਹ ਲੰਬਰੀ ਜਗ੍ਹਾ ਹੈ।
ਇਹ ਕਿਸੇ ਪੰਚਾਇਤ ਦਾ ਅਧਿਕਾਰ ਇਹ ਨਹੀਂ
ਮਾਂਗਟਾਂ ਦੀ, ਇਹ ਹੈਗੀ ਕਿਸੇ ਦੀ ਇਹ।
ਪੰਚਾਇਤ ਦੇ ਅਧਿਕਾਰ ਖੇਤਰ ਤੋਂ ਬਾਹਰ ਆ।
ਵਿੱਚ ਮੇਰੇ ਕੋਲ ਟੁਰਨੀ ਆ, ਮੈਂ ਵੀ ਵਿੱਚ ਮਾਲਕ ਆ।
ਜਿੱਥੋਂ ਪੱਟ ਕੇ ਲਿਆ ਜੀ, ਉਹ ਵੀ ਮਾਲਕ ਨੇ।
ਉਹ ਵੀ ਮਾਲਕ।
ਉਹ ਵੀ ਮਾਲਕੀ ਤੋਂ ਜ਼ਮੀਨ।
ਉਹ ਵੀ ਮਾਲਕੀ।
ਉਹ ਵੀ ਇਹਦੀ ਨਹੀਂ।
ਜਿੱਥੋਂ ਮਾਈਨਿੰਗ ਕੀਤੀ ਇਹਨਾਂ ਨੇ।
ਉਹ ਤਾਂ ਮਾਈਨਿੰਗ ਕੀਤੀ, ਉਹ ਨੰਬਰ ਹੀ ਆ।
ਨੰਬਰ ਹੀ ਆ ਜੀ।
ਉਹ ਵੀ ਸਾਨੂੰ ਕਿਸੇ ਨੂੰ ਪੁੱਛਿਆ ਨਹੀਂ।
ਕਿਸੇ ਨੂੰ ਨਹੀਂ ਪੁੱਛਿਆ।
ਅਸੀਂ ਦੋ ਟਰੈਕਟਰ 2 ਦਿਨ ਚਲਾਏ, ਸਾਫ਼ ਕੀਤਾ ਹੈ, ਪੱਧਰਾ ਕੀਤਾ।
ਕਿਸੇ ਨੂੰ ਪੁੱਛਿਆ।
ਨਿਆਣੇ ਦੇ ਖੇਡਣ ਗੱਲ ਹੈ ਜੀ।
ਸਾਰੇ ਪਿੰਡ ਨੂੰ ਜੇ ਭਾਵੇਂ ਪੁੱਛਿਆ ਜਾਏ।
ਜਿਹੜੀ ਜਗ੍ਹਾ ਢੇਰਾਂ ਦੀ ਆ, ਉੱਥੇ ਤਾਂ ਕੁਝ ਹੋਣਾ ਕੋਈ ਨਹੀਂ। ਇਹ ਥੋੜ੍ਹੀ ਹੁਣ ਜਿੱਥੇ ਢੇਰਾਂ ਰੌਲਾ, ਜਿੱਥੇ ਆਮ ਪਿੰਡਾਂ ਦਾ ਰੌਲਾ ਪੈ ਲੱਗਦਾ ਜਿੱਥੇ ਹੁੰਦਾ, ਉੱਥੇ ਕਹਿਣਾ ਕਿ ਡਾਕਟਰ ਅੰਬੇਦਕਰ ਦਾ ਬੁੱਤ ਲਾ ਦਿਓ।
ਇਸ ਵੇਲੇ ਗਰੀਬ
ਜਿੱਥੇ ਹੈਗਾ ਨਹੀਂ, ਉੱਥੇ ਡਾਕਟਰ ਅੰਬੇਦਕਰ ਦਾ ਪੋਸਟਰ ਲਾ ਦਿਓ।
ਗਰੀਬ ਬੰਦਿਆਂ ਨਾਲ
ਕੀ ਹੋਇਆ, ਡਾਕਟਰ ਉਹਦਾ ਪੋਸਟਰ ਪਾੜਤਾ ਜੀ।
ਅੰਬੇਦਕਰ ਸਾਹਿਬ ਦਾ ਹੱਕ ਦਬਾਉਣ ਲਈ ਆਏ ਸੀਗੇ, ਇਹ ਹੱਕ ਖੋਹਣ ਲਈ ਉਹਨਾਂ ਦੇ ਬੋਰਡ ਦੇ ਆਪਣੇ ਇਸਤੇਮਾਲ ਕਰਦੇ
ਦਾ ਰੌਲਾ ਜਿੱਥੇ ਆਪਸ ਵਿੱਚ ਹੀ ਆ, ਉੱਥੇ ਉੱਠ ਕੇ ਇਹਦੀ ਬੁੱਤ ਲਾਉਣਾ ਤੇ ਉਹ ਢੇਰਾਂ 'ਚ ਬੁੱਤ ਲਾਉਣਾ ਉਹਦਾ। ਆਹ ਆੜ੍ਹਤੀ ਸਾਡੇ ਪਿੰਡ ਬੁੱਤ ਬਣਿਆ ਹੋਇਆ।
ਬਣਿਆ ਹੋਇਆ ਸਾਡੇ
ਬਣਿਆ ਹੋਇਆ।
ਉੱਥੇ ਪੁੱਛੋ ਇਹਨਾਂ ਨੂੰ ਵੀ ਕਿੰਨੀ ਕੁ ਵਾਰ ਤੁਸੀਂ ਉੱਥੇ ਕਦੀ ਸਾਲ 'ਚ ਤੁਸੀਂ ਜਾਂਦੇ ਆ?
ਇੱਕ ਵਾਰੀ ਜਾਣਾ, ਉਹ ਵੀ ਸੱਦੇ ਤੇ ਸਰੋਪਾ ਲੈਣ ਵਾਸਤੇ ਵੀ ਅਸੀਂ ਆਏ ਹਾਂ। ਹਾਲਾਂਕਿ ਉਹਨੂੰ ਬੁੱਤ ਦੀ ਸਫਾਈ ਨਹੀਂ ਕਰਦੇ ਕੋਈ। ਇੱਕ ਬੰਦੇ ਨੇ ਇਕੱਲੇ ਨੇ ਬੁੱਤ ਆਪਣੀ ਜਗ੍ਹਾ ਛੱਡ ਕੇ ਕਮਰਾ ਬਣਾ ਕੇ।
ਉਹਨਾਂ ਦਾ ਤਾਂ ਇਲਜ਼ਾਮ ਹੈ ਕਿ ਤੁਸੀਂ ਉਹਨਾਂ ਦੀਆਂ ਫਲੈਕਸਾਂ ਪਾੜਤੀਆਂ।
ਇਲਜ਼ਾਮ ਅਸੀਂ ਤਾਂ ਨਾ ਉਹ ਤਾਂ ਉਹੀ ਗੱਲ ਉੱਥੇ ਹੋਣਾ ਕੱਲ੍ਹ ਨੂੰ। ਦੇਖੋ, ਅੱਜ ਤਾਂ ਉਹਨੂੰ ਕਹਿੰਦੇ ਸਾਡੇ ਬੈਨਰ ਉਹਨੂੰ ਲਾਇਆ, ਪਾੜੇ ਨਾ ਆਪ ਖੁਦ ਨੇ ਸਾਡੇ ਤੇ ਇਲਜ਼ਾਮ ਲਾ ਰਿਹਾ ਇਹ। ਕੱਲ੍ਹ ਨੂੰ ਜੇ ਬੁੱਤ ਲਾਉਂਦਾ ਜੇ ਕੱਲ੍ਹ ਨੂੰ ਉੱਥੇ ਬੁੱਤ ਲਾਉਂਦਾ,
ਝੂਠਾ ਇਲਜ਼ਾਮ ਲਾ ਰਿਹਾ।
ਕੈਮਰੇ ਚੈੱਕ ਕੀਤੇ ਜਾਣ, ਜਿਹੜਾ ਹੋਵੇ ਦੋਸ਼ੀ ਉਹਦੇ ਤੇ
ਬਣਦੀ ਕਾਰਵਾਈ ਕੀਤੀ ਜਾਵੇ।
ਕੈਮਰੇ ਲੱਗੇ ਉੱਥੇ?
ਕੈਮਰੇ ਸਾਡੇ ਲੱਗੇ
ਹੋਏ ਜੀ, ਲੱਗੇ ਹੋਆ।
ਸਾਡੇ ਸਰ ਆਪਣੇ ਘਰਾਂ 'ਚ ਸਰ ਦੇਖੋ, ਇਹ ਸਾਡੇ ਤੇ ਇਲਜ਼ਾਮ ਲਾਇਆ, ਸਾਡੇ ਘਰਾਂ 'ਚ ਕੈਮਰੇ ਲੱਗੇ ਹੋ ਆ, ਠੀਕ ਹੈ ਜੀ। ਅਸੀਂ ਕਹਿੰਦੇ ਆ ਵੀ ਅਸੀਂ ਜੇ ਉਹ ਉਸ ਜਗ੍ਹਾ ਵੱਲ ਗਏ ਵੀ ਆ ਰਾਤ ਨੂੰ, ਉਸ ਰਾਤ ਨੂੰ ਜਿਸ ਤਰ੍ਹਾਂ ਦਾ ਇਲਜ਼ਾਮ ਲਾਉਂਦੇ ਆ, ਸਾਡੇ ਘਰਾਂ 'ਚ ਕੈਮਰੇ ਲੱਗੇ ਹੋ ਆ। ਅਸੀਂ ਉੱਧਰ ਜੇ ਇੱਕ ਸੈਕਿੰਡ ਲਈ ਵੀ ਘਰੋਂ 8 ਵਜੇ ਮੈਂ ਘਰ ਵੜ ਜਾਂਦਾ, 6 5-6 ਵਜੇ ਵੜ ਜਾਂਦੇ ਆ ਜੀ ਨਾ। ਅਸੀਂ 8 ਤੋਂ ਲੈ ਕੇ ਸਵੇਰੇ ਇਹਨਾਂ ਨੇ 5-6 ਵਜੇ ਦੱਸਿਆ ਵੀ ਬਾਹਰ ਨਿਕਲਿਆ, ਮੈਂ 8 ਵਜੇ ਨਿਕਲਿਆ ਜੀ ਨਾ। ਅਸੀਂ ਉੱਧਰ ਇੱਕ ਸੈਕਿੰਡ ਲਈ ਵੀ ਨਹੀਂ ਗਏ ਜੀ ਉਸ ਜਗ੍ਹਾ ਵੱਲ, ਹੈ ਨਾ। ਜਾਂ ਕੋਈ ਸਾਡਾ ਵੀਡੀਓ ਦੱਸਣ ਜਾਂ ਗਿਆ ਦਾ ਕੋਈ ਪ੍ਰੂਫ ਦੱਸਣ ਵੀ ਇੱਥੇ ਗਏ ਆ। ਜਾਮਬਾਰੀ ਇਹ ਥੋੜ੍ਹੀ ਆ ਕਿ ਆਪਾਂ ਅੰਬੇਦਕਰ ਸਾਹਿਬ ਦਾ ਬੋਰਡ ਆਪੇ ਲਾਈਏ, ਆਪੇ ਪਾੜੀਏ ਤੇ ਕਿਸੇ ਦੂਜੇ ਇਲਜ਼ਾਮ ਲਾ ਦਈਏ ਵੀ ਨਾ ਵੀ ਵਿਰੋਧੀ ਧਿਰ ਤੇ ਹਨਾ, ਉਹਦੀ ਪੜਤਾਲ ਕਰਨੀ ਚਾਹੀਦੀ ਹੈ ਸਾਨੂੰ।
ਉਹਦੀ ਪੜਤਾਲ ਕੀਤੀ ਜਾਵੇ, ਜਾਵੇ, ਜੋ ਕੈਮਰੇ
ਕਹਿੰਦੇ ਜਿਹੜਾ ਵੀ ਕੋਈ ਦੋਸ਼ੀ ਆ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਅੰਬੇਡਕਰ ਸਾਹਿਬ ਦੇ ਬੁੱਤ ਆ, ਉਹਨਾਂ ਦੀ ਨਜਾਇਜ਼ ਵਰਤੋਂ ਕੀਤੀ ਜਾ ਰਹੀ
ਨਜਾਇਜ਼ ਵਰਤੋਂ ਹੋ ਰਹੀ ਆ।
ਸਰ ਬਿਲਕੁਲ ਨਜਾਇਜ਼ ਵਰਤੋਂ। ਦੱਸੋ, ਜੇ ਆਪਾਂ ਅੰਬੇਦਕਰ ਸਾਹਿਬ ਦਾ ਪਿੰਡ 'ਚ ਕਿਤੇ ਬੁੱਤ ਲਾਉਂਦੇ, ਕੋਈ ਉੱਥੇ ਢੇਰ ਸੱਟ ਜਾਵੇ, ਉਹ ਕਹਿੰਦੇ ਜੀ ਆਪਾਂ ਬੇਅਦਬੀ ਹੋ ਗਈ। ਜੇ ਆਪਾਂ ਉਹੀ ਅੰਬੇਦਕਰ ਸਾਹਿਬ ਦਾ ਬੋਰਡ ਢੇਰਾਂ 'ਚ ਲਾ ਦਈਏ, ਉਹ ਆਪਣੇ ਲਈ ਕੋਈ ਸਮਾਜ ਲਈ ਚੰਗੀ ਗੱਲ ਹੈ ਜੀ? ਕੀ ਮੈਸੇਜ ਆਊਗਾ ਉਹਦੇ ਲਈ? ਉਹ ਆਪਣੇ ਅੰਬੇਦਕਰ ਸਾਹਿਬ ਦੀ ਸ਼ਾਨ ਲਈ ਲਾਉਣੇ, ਢੇਰਾਂ 'ਚ ਆਪਾਂ ਲਾ ਦਿੰਦੇ ਬੁੱਤ ਉਹਨਾਂ ਦਾ ਜਾਂ ਉਹਨਾਂ ਦਾ ਬੋਰਡ ਕੱਢ ਦਈਏ ਢੇਰਾਂ 'ਚ। ਇਹਨਾਂ ਨੇ ਬੋਤਲ ਲਾ ਬੋਰਡ ਢੇਰਾਂ 'ਚ ਇਹਨਾਂ ਨੇ ਉਹ ਬੋਰਡ ਜਿਹੜਾ ਸੀਗਾ ਜੀ ਨਾ, ਉਹ ਢੇਰਾਂ ਦੇ ਵਿੱਚ ਲਾਇਆ ਜੀ ਇਹਨਾਂ ਨੇ।
ਸਹਿਮਤੀ ਨਾਲ ਲਾਵੋ।
ਪੁੱਛੋ ਜੇ ਵੀ ਇਹ ਬੇਅਦਬੀ ਨਹੀਂ ਹੈਗੀ ਉਹਨਾਂ ਦੇ ਨਾਂ ਦੀ, ਜੇ ਢੇਰਾਂ ਦੇ ਵਿੱਚ ਤੁਸੀਂ ਲਾਉਣੇ ਪਏ ਆ।
ਪਹਿਲੀ ਗੱਲ ਤਾਂ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਵੀ ਢੇਰਾਂ ਜਿਹਨੂੰ ਪੋਸਟਰ ਲਾਇਆ ਤੇ ਲਾਇਆ ਕਾਹਤੇ ਆ, ਕਿਤੋਂ ਮਨਜ਼ੂਰੀ ਲਈ ਆ।
ਹਾਂਜੀ,
ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਹਾਂ ਕਿ ਸਾਡੇ ਪਿੰਡ ਤੇ ਰੌਲਾ ਇਹ ਆ ਵੀ ਇੱਥੇ ਬੁੱਤ ਨਾ ਲਿਆ ਜਾਵੇ। ਉਹ ਕਹਿੰਦੇ ਬੁੱਤ ਨਹੀਂ ਲੱਗੂਗਾ ਇੱਥੇ, ਇਹ ਪੋਸਟਰ ਨਹੀਂ ਲਾ।
ਜਦ ਉਹ ਇੱਕ ਆਲਰੇਡੀ ਬੁੱਤ ਲੱਗਾ ਹੋਇਆ ਤੁਹਾਡੇ ਹਿਸਾਬ
ਸਾਡੇ ਪਿੰਡ ਲੱਗਿਆ ਹੋਇਆ ਜੀ।
ਸਾਡੇ ਸਾਡੇ ਅੰਬੇਦਕਰ ਭਵਨ ਜੀ ਦਾ ਆਪਣੇ ਬਹੁਤ
ਨਾਲ, ਉੱਥੇ ਕਿੰਨੀ ਕੁ ਉਸਾਰੀ ਹੋਈ ਉਹ?
ਉਹ ਸਾਰੀ ਉਹਨਾਂ ਇਕੱਲੇ ਬੰਦੇ ਨੇ ਕੀਤੀ ਹੈ ਜੀ।
ਬਹੁਤ ਵਧੀਆ ਬਣਿਆ।
ਸਰ ਦੇਖੋ, ਆਪਣੇ ਇੱਕ ਬੰਦੇ ਨੇ ਸਾਡੇ ਪਿੰਡ ਦੇ, ਪਿੰਡ 'ਚ ਰਹਿੰਦਾ ਵੀ ਹੈ ਨਹੀਂ ਉਹ, ਚਲੋ ਸਾਡੇ ਜੋਬ ਜੋੜ ਗਿਆ, ਉਹ ਸਾਡੇ ਪਿੰਡ 'ਚ ਰਹਿੰਦੇ ਵੀ ਦਿੱਲੀ ਰਹਿੰਦੇ ਆ।
ਬਹੁਤ ਵਧੀਆ ਬਣਿਆ।
ਉਹਨੇ ਆਪਣੀ ਜ਼ਮੀਨ ਵਿੱਚ ਅੰਬੇਦਕਰ ਸਾਹਿਬ ਦਾ ਭਵਨ ਬਹੁਤ ਸੋਹਣਾ ਬਣਾਇਆ, ਜਦ ਕਿ ਉਹ ਵੀ ਚਾਹੁੰਦੇ ਤਾਂ ਪਿੰਡ 'ਚ ਕੋਈ ਸ਼ਾਮਲਾਟ ਤੇ ਪੰਗਾ ਪਾ ਲੈਂਦੇ, ਕੋਈ ਮਸਲਾ ਬਣਾ ਲੈਂਦੇ, ਹਨਾ।
ਉਹਦਾ ਕੋਈ ਰੈਜੂਲੇਸ਼ਨ ਹੈਗਾ ਕਿ ਉਹ ਤੁਹਾਡੇ ਪਿੰਡ ਦਾ ਆਇਆ ਕਿ ਜਾਂ ਉਹਦਾ ਆਪਣਾ ਨਿੱਜੀ ਆ ਉਹ?
ਨਹੀਂ ਨਹੀਂ, ਪਿੰਡ ਵਾਸਤੇ ਉਹਨੇ ਦਾਨ ਕੀਤਾ ਜੀ, ਉਹਨਾਂ ਦੀ ਜਗ੍ਹਾ ਆਪਣੀ ਆ, ਪਰਸਨਲ ਦਾਨ ਹੈ, ਉਹਨੇ ਪਿੰਡ ਵਾਸਤੇ ਬਹੁਤ ਸੋਹਣਾ ਬਣਾਇਆ ਜੀ।
ਲਾਇਬ੍ਰੇਰੀ ਬਣਾਈ ਉਹਨੇ, ਵਧੀਆ ਕਮਰੇ ਬਣਾਏ,
ਇੱਦਾਂ ਦੀ ਗੱਲ ਨਹੀਂ, ਸਾਰੇ ਉੱਥੇ ਆਪਣਾ ਮਨਾਉਂਦੇ ਜੀ ਉਹਨਾਂ ਜਨਮ ਦਿਨ।
ਮਤਲਬ ਉੱਥੇ ਬੁੱਤ ਦੀ ਜ਼ਰੂਰਤ ਨਹੀਂ ਹੈਗੀ।
ਜਾਣੀ ਉਹਨੇ ਬਣਾ ਦਿੱਤਾ, ਉੱਥੇ ਕਿਸੇ ਨੇ ਇਤਰਾਜ਼ ਨਹੀਂ
ਬੁੱਤ ਦੇ ਨਾਂ ਤੇ ਤੁਹਾਡੀਆਂ ਗੱਲਾਂ ਤੋਂ ਲੱਗਦਾ ਕਿ ਬੁੱਤ ਦੇ ਨਾਂ ਤੇ ਕਬਜ਼ਾ
ਕਬਜ਼ਾ ਬਸ ਇਹ ਆ ਵੀ ਆਪਣੇ ਘਰ ਦੀ ਡੈਕੋਰੇਸ਼ਨ ਬਣਾਉਣ ਲਈ।
ਮੇਨ ਗੱਲ ਉਹ ਆਪਣੀ ਕੋਠੀ ਕੋਲ ਪੱਧਰਾ ਕਰਨਾ ਚਾਹੁੰਦਾ ਬਸ, ਪੱਧਰਾ ਹੋਵੇ।
ਘਰ ਦੀ ਡੈਕੋਰੇਸ਼ਨ ਬਣਾਉਣ ਲਈ।
ਮਤਲਬ ਕੋਠੀ ਉਹਦੀ ਪਾਰਕ ਦੇ ਬਿਲਕੁਲ ਨਾਲ ਲੱਗੀ
ਨਾਲ ਦੂਸਰੀ ਗੱਲ ਆ, ਅੱਜ ਇਹਨਾਂ ਨੂੰ ਢੇਰਾਂ ਤੋਂ ਮੁਸ਼ਕ ਆਉਣ ਲੱਗ ਗਿਆ।
ਨਾਲ ਦੀ ਦਰਵਾਜ਼ਾ ਕੱਢਿਆ।
ਜਦੋਂ ਅੱਗੇ ਇਹਨਾਂ ਚਿਰ ਸਾਡੇ ਬਾਬੇ ਪੜਦਾਦੇ ਚਲੇ ਗਏ, ਸਾਡੇ ਬਾਪ ਚਲੇ ਅਸੀਂ ਚਲੇ ਗਏ ਆ, ਇਹਨਾਂ ਨੂੰ ਅੱਜ ਮੁਸ਼ਕ ਆਉਣ ਲੱਗ ਪਿਆ। ਜਿਹੜਾ ਕਹਿੰਦੇ ਆ ਨਾ ਉੱਥੇ ਛੱਡਦੇ ਆ ਨਾਪੀਆਂ ਕਿ ਆ ਨਾ ਵਿੱਚ ਬੋਲ ਕੇ, ਸਾਡੇ ਬੱਚੇ, ਮੇਰੇ ਬੱਚੇ ਵਿਆਹੇ ਹੋਆ ਜੀ, ਇਹਦੇ ਬੱਚੇ 8 9 10 ਸਾਲ ਦੇ ਆ, ਅਸੀਂ 10 ਵਾਲੇ ਨਾਪੀਆਂ ਲਾਵਾਂਗੇ।
ਜਦ ਉਹ ਢੇਰ ਦੀ ਥਾਂ ਆ, ਨਾਪੀਆਂ ਵੀ ਤਾਂ ਉੱਥੇ
ਉੱਥੇ ਢੇਰਾਂ ਦੇ ਢੇਰੇ ਸਿੱਧਾ ਕਿਉਂ ਉੱਥੇ ਢੇਰ ਤੋਂ ਉੱਥੇ ਦੇਖੋ ਜਾਣਾ ਹੀ ਆ।
ਬਹੁਤ ਵੱਡਾ ਟੋਆ ਸੀ।
ਸਰ ਦੇਖੋ, ਪਹਿਲਾਂ ਤੋਂ ਕਿੰਨੀਆਂ ਪੰਚਾਇਤਾਂ ਬਣੀਆਂ, ਬਣਦੀਆਂ ਆਈਆਂ, ਜਦ ਦੀਆਂ ਮਰੱਬੇਬੰਦੀਆਂ ਹੋਈਆਂ, ਕਿਸੇ ਨੇ ਇਹ ਕੋਈ ਗਲਤ ਕੰਮ ਨਹੀਂ ਕੀਤਾ। ਪਹਿਲਾ ਇਨਸਾਨ ਇਹ ਆ ਜਿਹਨੇ ਗਲਤ ਕੰਮ ਕੀਤਾ, ਨਜਾਇਜ਼ ਕੀਤਾ।
ਸਾਰਾ ਪਿੰਡ ਨੇ ਪਾੜਿਆ।
ਕਿਸੇ ਨੂੰ ਪੁੱਛਿਆ ਨਹੀਂ,
ਗਰੀਬਾਂ ਨਾਲ ਧੱਕਾ ਕੀਤਾ ਇਹਨੇ।
ਉਹ ਤਾਂ ਕਹਿੰਦੇ ਤੁਸੀਂ ਸ਼ਰਾਰਤੀ ਬਹੁਤ ਹੈ, ਸ਼ਰਾਰਤਾਂ ਬਹੁਤ
ਕਿਸੇ ਨੂੰ ਪਿੰਡ 'ਚ ਪੁੱਛਿਆ ਨਹੀਂ।
ਨਹੀਂ ਜੀ,
ਕਰਦਾ।
ਉਹ ਸ਼ਰਾਰਤੀ ਜਿਹੜਾ
ਸ਼ਰਾਰਤ ਉਹਦੀ ਆ ਜੀ, ਸ਼ਰਾਰਤ ਉਹਦੀ ਸਾਬਤ ਮੈਂ ਤੁਹਾਨੂੰ ਦੱਸ ਦਿੰਦਾ ਜੀ। ਜਦੋਂ ਪੁਲਿਸ ਆਈ, SHO ਸਾਹਿਬ ਨੇ ਪੁੱਛਿਆ,
ਕੈਮਰੇ 'ਚ ਆ ਜਾਣ, ਜਿਹਦੀ ਸ਼ਰਾਰਤ ਹੋਵੇ ਉਹਦੀ ਕੀਤੀ ਜਾਵੇ।
ਇੱਕ ਜਣਾ।
SHO ਸਾਹਿਬ ਨੇ ਪੁੱਛਿਆ ਵੀ ਅਸੀਂ ਬਿਨਾਂ ਜਾਂ ਤਾਂ ਸਬੂਤ ਦੇ ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਜਾਂ ਨਾਂ ਲੈ ਕੋਈ ਸਬੂਤ ਦੇ। ਉਹ ਕਹਿੰਦੇ ਵੀ ਅਸੀਂ ਇੱਦਾਂ ਤਾਂ ਫਿਰ ਕੈਮਰੇ ਚੈੱਕ ਕਰਾਂਗੇ। ਕਹਿੰਦਾ ਜੀ ਉਹਨਾਂ 'ਚ ਕੀ ਆਉਣਾ, ਇਹ ਦੇਖੋ ਵੀ ਝੂਠਾ ਨਹੀਂ ਤਾਂ ਹੋਰ ਕੀ ਆ ਜੀ।
ਦੇਖੋ, ਜੇ ਕੈਮਰੇ 'ਚ ਬੰਦਾ ਚੋਰੀ ਕਰਦਾ ਫੜਿਆ ਜਾਂਦਾ ਤਾਂ ਉਹ ਚੋਰ ਆ, ਜੇ ਕੈਮਰੇ 'ਚ ਘਰ ਬੈਠਾ ਆ ਉਹਦਾ ਚੋਰੀ ਦਾ ਇਲਜ਼ਾਮ ਲੱਗੂਗੀ, ਉਹ ਗੁਨਾਹਗਾਰ ਹੈਗਾ ਜਾਂ ਬੇਗੁਨਾਹ ਆ ਦੱਸੋ ਤੁਸੀਂ।
ਉਹਨੇ ਆਪ ਨਹੀਂ ਕੀਤਾ ਤਾਂ ਕਿੱਦਾਂ ਕੀਤਾ ਜੀ? ਉਹਨੇ ਆਪ ਕੀਤਾ ਹੋਇਆ ਇਹ। ਕੈਮਰੇ ਲਾਏ ਕਾਹਦੇ ਲਈ ਆ?
ਕੈਮਰੇ ਤੇ ਇਸੇ ਕਰਕੇ ਲਾਏ ਜਾਂਦੇ ਕਿ
ਹਾਂਜੀ ਹਾਂਜੀ
ਹਾਂ,
ਸੱਚ ਝੂਠ ਦਾ ਨਿਤਾਰਾ ਕੀਤਾ
ਹਾਂ, ਸਭ ਨਿਪਟਾਰਾ ਹੋਵੇ।
ਸੱਚ ਝੂਠ ਦਾ ਨਿਤਾਰਾ ਬਸ
ਹਾਂਜੀ ਹਾਂਜੀ।
ਮੇਰਾ ਇਹਦਾ ਤੇ ਇਹ ਦੋ ਬੰਦੇ ਆ, ਦੋ ਸਾਡੇ ਘਰ ਦੇ ਆ, ਜਿਹੜਾ ਨਾਮ ਵਿੱਚ ਛੇੜਾ ਮਿਲਿਆ ਵੀ ਇਹ ਨਹੀਂ ਕੀਤਾ।
ਉਹ ਉੱਥੋਂ ਹੀ ਸਾਬਤ ਹੋ ਗਿਆ ਉਹਦਾ।
ਦੇਖੋ, ਅਸੀਂ ਕਹਿੰਦੇ ਆ ਅਸੀਂ ਘਰ 'ਚ ਬੈਠੇ ਹਾਂ, ਕੈਮਰੇ ਸਾਡੇ ਲੱਗੇ ਹੋਏ ਆ ਜੀ, ਹੈ ਨਾ। ਝੂਠੀ ਇਲਜ਼ਾਮਬਾਜ਼ੀ ਕਰਕੇ ਸਾਨੂੰ ਇਹ ਕਹਿੰਦੇ ਆ, ਅਸੀਂ ਕਹਿੰਦੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਜਿਹਨੇ ਵੀ ਕੀਤਾ ਉਹਦੇ ਬਣਾਉਣ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਹ ਟਾਈਮ ਦਾ ਟਾਈਮ ਚੈੱਕ ਕੀਤਾ ਜਾਵੇ ਇਹ ਕਿੱਥੇ ਹੈ ਤੁਸੀਂ।
ਅਸੀਂ ਤਾਂ ਕਦੀ ਸਰ ਗਏ ਵੀ ਨਹੀਂ ਉਧਰ ਨੂੰ।
ਹਾਂਜੀ।
ਉੱਧਰ ਉਹ ਜਿੱਥੇ
ਬੋਲ ਕੋਈ ਗਿਆ ਹੀ ਨਹੀਂ।
ਦੂਜੀ ਗੱਲ
ਲਾਇਆ ਸੀ ਬੋਰਡ, ਜਿੱਥੇ ਲਾਇਆ ਸੀਗਾ, ਅਸੀਂ ਤਾਂ ਸਰ ਉੱਥੇ ਗਏ ਵੀ ਨਹੀਂ ਹੈਗੇ। ਇਹ ਕਮਲਜੀਤ ਜਿਹੜਾ ਬੰਦਾ ਆ, ਇਹਨੂੰ ਬਣਾਉਣੇ ਵਾਲੇ ਵੀ ਅਸੀਂ ਹਾਂ। ਇਹਨੂੰ ਪਹਿਲਾਂ ਮੈਂ ਉਹਦਾ ਆਪਣੇ ਕੀ ਕਹਿੰਦੇ ਹੁੰਦੇ ਪੋਲਿੰਗ ਏਜੰਟ ਵੀ ਬਣਿਆ ਸੀ, ਚਲੋ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਿਆ ਸੀ। ਇਹ ਤਾਂ ਸਾਡੇ ਉੱਤੇ ਵੀ ਝੂਠੇ ਪਰਚੇ ਕਰਵਾਉਣ ਲੱਗ ਪਏ। ਇਹ ਪਹਿਲਾਂ ਵੀ ਇੱਕ ਵਾਰੀ ਕਰਾ ਚੁੱਕਾ ਸਾਡੇ ਤੇ, ਹੁਣ ਫੇਰ ਇਹ ਕਰਾਉਣ ਨੂੰ ਤਿਆਰ ਹੋਇਆ ਹੈ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਉਹਦੀ ਸੱਚਾਈ ਜਾਣੀ ਜਾਵੇ। ਇਹ ਥੋੜ੍ਹਾ ਜੇ ਹੁਣ ਉੱਥੇ ਬੋਰਡ ਲੱਗਾ ਆ, ਬੋਰਡ ਆਲੂ ਦਾ ਅਸੀਂ ਇੱਕ ਵਾਰੀ ਵੀ ਨਹੀਂ ਗਏ। ਜੇ ਅਸੀਂ ਬੋਰਡ ਆਲੂ ਗਏ ਸਾਨੂੰ ਦੱਸਣ ਵੀ ਅਸੀਂ ਬੋਰਡ ਆਲੂ ਗਏ ਆ।
ਬੋਰਡ ਤਾਂ ਅਸੀਂ ਕੱਲ੍ਹ ਲਾਉਣ ਨੂੰ ਤਿਆਰ ਆ,
ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਉਹਦੀ ਸੱਚਾਈ ਜਾਣੀ ਜਾਵੇ, ਉਹ ਹੈ ਕੀ ਆ। ਉੱਥੇ ਹਿਊਮਨ ਰਾਈਟ ਦਾ ਕੇਸ ਲੱਗਾ ਆ, ਇੱਕ ਅਦਾਲਤ 'ਚ ਲੱਗਾ ਆ, ਉਹਨਾਂ ਕਰਕੇ ਉਹ ਸਾਨੂੰ ਚੌਂ ਬੰਦਿਆਂ ਨੂੰ ਉਹ ਇਸ਼ੂ ਬਣਾ ਰਿਹਾ ਉਹ।
ਅੱਛਾ, ਉਸ ਜਗ੍ਹਾ ਦਾ ਉਸ ਜਗ੍ਹਾ ਦਾ ਕੇਸ ਵੀ ਚੱਲਦਾ?
ਹਾਂਜੀ, ਕੇਸ ਲੱਗਾ,
ਆਲਰੇਡੀ ਸਰ 3 ਮਹੀਨੇ ਤੋਂ ਚੱਲ ਰਿਹਾ ਕੇਸ।
ਹਾਂਜੀ ਹਾਂਜੀ ਹਾਂਜੀ, ਕੇਸ ਚੱਲਦਾ
ਕੇਸ ਲੱਗਾ ਆ ਜੀ।
ਫਿਰ ਤਾਂ ਉਹ ਉੱਥੇ ਉਸਾਰੀ ਹੋ ਹੀ ਨਹੀਂ ਸਕਦੀ ਹੈ।
ਹਾਂਜੀ,
ਹਾਂਜੀ, ਨਹੀਂ ਸਰ, ਅਜੇ ਉਹ ਕੇਸ ਚੱਲਦਾ ਪਿਆ।
ਧੱਕੇ ਨਾਲ ਕਰਦਾ ਜੀ।
ਸਾਰੀ ਜਿਹੜੀ ਆ ਉਹ ਧੱਕੇ
ਹਾਂਜੀ,
ਧੱਕੇ ਨਾਲ ਕਰਦਾ।
ਦੇ ਨਾਲ ਕਰ ਰਿਹਾ ਆ। BDO ਸਾਹਿਬ ਨਾਲ ਰਲਿਓ, ਅਸੀਂ ਉਹਨਾਂ ਕੋਲ ਗਏ ਵੀ ਆ। ਉਹ ਜਦੋਂ ਅਸੀਂ ਜਾਂਦੇ ਆ ਉਦੋਂ ਕਹਿੰਦੇ ਜੀ ਅਸੀਂ ਫੋਨ ਕਰ ਦਿੱਤਾ ਜੀ, ਤੁਸੀਂ ਬੰਦ ਕਰਾ ਦਿਓ। ਸੈਕਟਰੀ ਨੂੰ ਕਹਿੰਦੇ ਆ ਉਹ, ਸੈਕਟਰੀ ਨੂੰ ਉਹ ਸੈਕਟਰੀ ਕਹਿੰਦਾ ਜੀ ਉਹ ਫੋਨ ਨਹੀਂ ਚੱਕਦਾ ਉਹ। ਜਦ ਕਿ ਫਿਰ ਇਹਦਾ ਮਤਲਬ ਰਲੀ ਮਿਲੀ ਭੁਗਤਣਾ ਇਹ ਬਣਦਾ, ਉਹ ਸਰਕਾਰੀ ਪੈਸਾ ਲੱਗਦਾ, ਦੁਰਵਰਤੋਂ ਕਰ ਰਿਹਾ।
ਰਲੀ ਮਿਲੀ
ਨਹੀਂ ਨਹੀਂ,
ਉਹ ਕੇ ਗਏ ਆ ਉਹ
ਮੌਕਾ ਵੀ ਦੇਖਿਆ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਰੋਕਿਆ ਨਹੀਂ ਅਜੇ ਤੱਕ ਕੰਮ ਨੂੰ।
ਇਹ ਤਾਂ ਵੀ ਤੁਹਾਡੀ ਵੀ ਤਾਂ ਵੀਡੀਓ ਤੇ ਇੱਕ ਇਲਜ਼ਾਮ ਹੈ, ਤੁਹਾਡੀ ਕੋਈ ਸਬੂਤ ਥੋੜ੍ਹੀ ਹੈ ਕੋਈ। ਉਸ
ਸਰ
ਅਸੀਂ ਲਿਖਤੀ ਰੂਪ 'ਚ
ਵੇਲੇ ਉਹਦੀ ਵੀਡੀਓ
ਸਰ
ਵੀ ਦਿੱਤਾ ਜੀ,
ਬਣਾਉਂਦੇ।
ਸਰ ਉਹਨਾਂ ਨੇ ਲਿਖਤੀ ਰੂਪ ਵਿੱਚ
ਲਿਖਤੀ ਰੂਪ 'ਚ ਉਹਨਾਂ ਨੂੰ ਦੇ ਕੇ ਆਏ ਹੋ ਆ।
ਲਿਖਤੀ ਰੂਪ 'ਚ ਦਿੱਤਾ ਹੋਇਆ।
ਸਰ ਕੰਪਲੇਂਟ ਆ, ਮੈਂ ਕੰਪਲੇਂਟਾਂ ਔਨਲਾਈਨ ਪਾਈਆਂ ਸੀਗੀਆਂ, ਉਹਦੇ ਵਿੱਚ ਔਨਲਾਈਨ ਇਹਨਾਂ ਨੇ ਜਵਾਬ ਦਿੱਤਾ BDO ਸਾਹਿਬ ਨੇ ਕਿ ਮੌਕਾ ਦੇਖਿਆ ਗਿਆ, ਉਹ ਜਗ੍ਹਾ ਖੜਾ ਖਾਦ ਦੀ ਆ ਅਤੇ ਉੱਥੇ ਕੋਈ ਕਬਜ਼ਾ ਨਹੀਂ ਹੋ ਰਿਹਾ ਅਤੇ ਉਹ ਟੋਆ ਪੂਰਿਆ ਜਾ ਰਿਹਾ ਮਿੱਟੀ ਦਾ ਜੀ।
ਦੋ।
ਇਹਨਾਂ ਨੇ ਇਹ ਗੱਲ ਕਹਿ ਕੇ ਉਹ ਜਵਾਬ ਕੰਪਲੇਂਟ ਔਨਲਾਈਨ ਕਲੋਜ਼ ਕੀਤੀ ਹੈ ਜੀ, ਅੱਜ ਤੋਂ 2 ਮਹੀਨੇ ਪਹਿਲਾਂ। ਦੋ
ਕਬਜ਼ਾ ਨਹੀਂ ਹੋ ਰਿਹਾ, ਟੋਆ ਪੂਰਿਆ ਜਾ ਰਿਹਾ, ਇਹਨਾਂ ਗੱਲਾਂ 'ਚ ਹੀ ਤਾਂ ਸਾਰਾ ਵਿਰੋਧਾਭਾਸ ਆ।
ਹਾਂ ਟੋਆ।
ਜਦੋਂ ਸਾਰੀ ਇਹਦੀ
ਹਾਂਜੀ ਹਾਂਜੀ, ਇਹ ਤੁਸੀਂ ਉਹਨਾਂ ਨੂੰ ਪੁੱਛੋ ਵੀ ਜਦ ਤੁਸੀਂ ਮੌਕਾ ਦੇਖਿਆ ਹੋਵੇ, ਤੁਸੀਂ ਪੰਚਾਇਤ ਨੂੰ ਕਿਉਂ ਨਹੀਂ ਰੋਕਿਆ? ਇਹਨਾਂ ਨੇ ਕੀ ਕੀਤਾ? ਉਹਨਾਂ ਕਹਿੰਦੇ ਸੀ ਮਤਾ ਪਾਇਆ ਜੀ, ਕਿਸੇ ਦੇ ਮਤੇ ਦੇ ਵਿਰੋਧ 'ਚ ਸਾਈਨ ਨਹੀਂ ਕੀਤੇ। ਦੇਖੋ ਸਰ, ਸਾਨੂੰ ਪਿੰਡ 'ਚ ਪਤਾ ਨਹੀਂ ਪੰਚਾਇਤਾਂ ਮਤੇ ਪਾਉਂਦੀਆਂ, ਅਸੀਂ ਕਿਹੜਾ ਉਹ ਦੇਖ ਪੰਚਾਇਤ ਦੇ ਕਿਸੇ ਕੰਮ 'ਚ ਜਾਂਦੇ ਹਾਂ ਵੀ ਮਤਾ ਪਾਇਆ ਕਾਹਦਾ ਪਾਇਆ, ਸਾਡੇ ਕੋਲ ਧਿਆਨ 'ਚ ਇਹ ਨਹੀਂ। ਜਦੋਂ ਵੀ ਜਦ ਕਿ ਸ਼ੁਰੂ ਕੰਮ ਹੋਇਆ ਸੀ ਉਦੋਂ ਹੀ ਵਿਰੋਧ 'ਚ ਕੰਪਲੇਂਟ ਦਿੱਤੀ ਹੈ BDO ਸਾਹਿਬ ਨੂੰ। ਹਾਂਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਹੰਸਰਾਜ, ਪਿੰਡ ਡੀਂਗਰੀਆਂ ਤੋਂ ਸਾਬਕਾ ਪੰਚ, ਬੇਨਤੀ ਕਰਦਾ ਜੀ, ਸਾਡੇ ਪਿੰਡ ਦੇ ਵਿੱਚ
ਆਉਂਦੀ ਬੋਲੀ।
ਦੋ ਪਲਾਟ ਗੜਾ ਖਾਦ ਦੇ ਹੈਗੇ ਜਿੱਥੇ ਲੋਕ ਢੇਰ ਛੱਡਦੇ ਆ। ਉਹਦੇ ਤੇ ਨਜਾਇਜ਼ ਕਬਜ਼ਾ ਕਰ ਰਿਹਾ ਕਮਲਜੀਤ ਬੰਗਾ ਸਨ ਆਫ ਦਾਸ ਰਾਮ। ਉਹਦੇ ਵਿੱਚ ਉਹ ਆਪਣੀ ਤੁਸੀਂ ਸਮਝ ਲਓ ਬਈ ਅਮੀਰੀ 'ਚ ਜਾਂ ਧੱਕੇ ਨਾਲ ਕਿਸੇ ਪ੍ਰਸ਼ਾਸਨ ਦੀ ਨਹੀਂ ਗੱਲ ਸੁਣਦਾ ਕੋਈ, ਸਾਰਾ ਉਹਨੂੰ ਪ੍ਰਸ਼ਾਸਨ ਕੁਛ ਨਹੀਂ ਕਹਿੰਦਾ। ਲਗਾਤਾਰ ਸਾਰਾ ਜਿੰਨਾ ਵੀ ਕੰਮ ਕੀਤਾ ਗਲਤ ਕੀਤਾ। ਜਿਹੜਾ ਉਹ ਜਗ੍ਹਾ ਆ ਉੱਥੇ ਅੱਜ ਤੱਕ ਜਿਹੜੀ ਜਗ੍ਹਾ ਸਿਵਿਆਂ ਦੀ ਹੋਵੇ ਜਾਂ ਜਗ੍ਹਾ ਹੱਡਾ ਰੋੜੀ ਦੀ ਹੋਵੇ ਅਤੇ ਜਾਂ ਜਗ੍ਹਾ ਜਿਹੜੀ ਢੇਰਾਂ ਲਈ ਹੋਵੇ, ਜਿਹਨੂੰ ਗੜਾ ਖਾਦ ਕਹਿੰਦੇ ਆ, ਉਹ ਜਿਹੜੀ ਜਗ੍ਹਾ ਆ ਉਹ ਪੰਚਾਇਤ ਦੇ ਅਧਿਕਾਰ ਖੇਤਰ ਤੋਂ ਬਾਹਰ, ਉੱਥੇ ਪੰਚਾਇਤ ਕੋਈ ਆਪਣੀ ਮਰਜ਼ੀ ਨਾਲ ਉਸਾਰੀ ਨਹੀਂ ਕਰ ਸਕਦੀ, ਕੁਛ ਨਹੀਂ ਬਣਾ ਸਕਦੀ। ਲੇਕਿਨ ਪਤਾ ਨਹੀਂ ਪ੍ਰਸ਼ਾਸਨ ਕਿਉਂ ਚੁੱਪ ਕਰਕੇ ਬੈਠਾ ਸੀ। ਦਰਖਾਸਤਾਂ ਵੀ ਬਹੁਤ ਦਿੱਤੀਆਂ, ਸਾਡੀ ਕੋਈ ਨਹੀਂ ਸੁਣਦਾ। ਇਸ ਕਰਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਇਸਨੇ ਇੱਕ ਹੋਰ ਆ ਸ਼ੋਸ਼ਾ ਛੱਡਿਆ ਬਈ ਉੱਥੇ ਜਿਹੜਾ ਇੱਕ ਬੋਰਡ ਲਾਇਆ ਗਿਆ ਡਾਕਟਰ ਅੰਬੇਦਕਰ ਜੀ ਪਾਰਕ ਦਾ, ਉਹ ਕਿਸੇ ਨੇ ਰਾਤ ਨੂੰ ਤੋੜਤਾ ਔਰ ਸਾਡਾ ਚਾਰ ਪੰਜ ਬੰਦਿਆਂ ਦਾ ਇਹ ਨਜਾਇਜ਼ ਨਾਂ ਲਿਖਾਇਆ, ਜਦ ਕਿ ਅਸੀਂ ਤਾਂ ਬਾਬਾ ਸਾਹਿਬ ਨੂੰ ਰੱਬ ਕਰਕੇ ਜਾਣਦੇ ਹਾਂ, ਅਸੀਂ ਉਹਨਾਂ ਦਾ ਪ੍ਰਚਾਰ ਕਰਦੇ ਹਾਂ। ਅਸੀਂ ਬਾਬਾ ਸਾਹਿਬ ਦਾ ਬੁੱਤ ਕਿੱਦਾਂ ਪਾੜ ਸਕਦੇ ਹਾਂ, ਉਹ ਕਿੱਦਾਂ ਉਹਦਾ ਬੋਰਡ ਪਾੜ ਸਕਦੇ ਹਾਂ? ਇਸ ਕਰਕੇ ਇਹ ਸਾਡਾ ਨਾਂ ਝੂਠਾ ਲਾਉਂਦਾ। ਇਸ ਨੇ ਬੋਰਡ ਜੇ ਆਪ ਪਾੜਿਆ, ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਇੱਦਾਂ ਦਾ ਵੀ ਜਿਹੜਾ ਬੋਰਡ ਨੂੰ ਪਾੜ ਦੇਵੇ, ਚਾਹੇ ਵਿਰੋਧੀ ਆ ਚਾਹੇ ਉਹਦੇ ਹੱਕ 'ਚ ਵਾ। ਇਹ ਇਹਦੀ ਪੂਰੀ ਕਾਰਸ਼ਤਾਨੀ ਆ, ਇਹਦੇ ਤੇ ਪੂਰੀ ਤਾਂ ਪੂਰੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਆ। ਜਾਂਚ ਹੋ ਕੇ ਜਿਹੜਾ ਵੀ ਬੰਦਾ ਗੁਨਾਹਗਾਰ ਵਾ ਉਹਦੇ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਜੇ ਇਹ ਗੁਨਾਹਗਾਰ ਆ ਤਾਂ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਜੇ ਅਸੀਂ ਗੁਨਾਹਗਾਰ ਆ ਤੇ ਇਹ ਤੇ ਸਾਡੇ ਤੇ ਪਰਚਾ ਹੋਣਾ ਚਾਹੀਦਾ। ਇਹ ਅੱਗੇ ਵੀ ਇੱਕ ਖੇਡ ਹੱਡਾ ਰੋੜੀ ਦੀ 10 ਮਰਲੇ ਇੱਕ ਜਗ੍ਹਾ ਸਾਈਡ ਤੇ ਆ, ਉਹ ਇੱਕ ਦਿਨ ਪਿੱਛੇ ਜਿਹਾ ਕਰਾਈ ਇਹਨੇ ਨਿਸ਼ਾਨਦੇਹੀ, ਉਹ ਮਾੜੀ ਮੋਟੀ ਕਰਕੇ ਚਲ ਗਏ, ਉਹ 10 ਮਰਲੇ ਉਹ ਦੱਬੀ ਬੈਠਾ। ਔਰ ਦੂਜੀ ਸਾਡੇ ਪਿੰਡ ਦੀ ਜਿਹੜੀ ਡੀਂਗਰੀਆਂ ਦੀ ਪੰਚਾਇਤ ਵਾ, ਉਹ ਇਹਦੇ ਨਾਲ ਅੰਦਰੋਂ ਰਲੀ ਹੋਈ ਆ, ਇੱਕੋ ਹੀ ਦੋਨੋਂ ਬਣੇ ਹੋਏ ਆ। ਔਰ ਜਿਹੜੀ ਉਹਨਾਂ ਨੇ ਜਿਹੜਾ ਸਾਡੇ ਪਿੰਡ ਦਾ ਸਰਪੰਚ ਵਾ, ਉਹਨੇ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ। ਜਿਹੜਾ ਉੱਥੇ ਸਕੂਲ ਚਲਾਉਂਦਾ, ਉਹ ਸਕੂਲ ਜਿਹੜਾ ਆ ਉਹ ਵੀ ਛੱਪੜ ਦੀ ਜਗ੍ਹਾ ਆ। ਆਪ ਤਾਂ ਇਹ ਸਾਰੇ ਦੱਬ ਕੇ ਬੈਠੇ ਆ ਸ਼ਾਮਲਾਟ ਤੇ ਇੱਥੇ ਹੁਣ ਸ਼ਾਮਲਾਟ ਲਈ ਉੱਤੇ ਕੋਈ ਪਾਰਕ ਦੀ ਅੱਜ ਤੱਕ ਕੋਈ ਪਾਰਕ ਨਹੀਂ ਪਾਸ ਹੋਈ ਉੱਥੇ। ਇੱਕ ਉਧਰੋਂ ਜਿਹੜਾ ਛੱਪੜ ਪੱਟ ਕੇ ਲਿਆਂਦਾ ਉੱਥੇ 600 ਟਰਾਲੀ ਲਿਆ ਕੇ ਇੱਧਰ ਪਾਤੀ। ਉਹ ਜਿਹੜਾ ਛੱਪੜ ਉੱਥੇ ਕਹਿੰਦੇ ਜੀ ਇਹਨੂੰ ਕੋਈ ਦੂਆ ਬਣਾਉਣਾ ਹੈਗਾ, ਸਕੀਮ ਬਣਾਈ ਆ ਜੀ ਪਾਣੀ ਗੰਦਾ ਕੱਢਣ ਦੀ। ਕੋਈ ਸਾਡੇ ਪਿੰਡ ਸਕੀਮ ਨਹੀਂ ਪਾਸ ਹੋਈ। ਕੋਈ ਸਾਡੇ ਪਿੰਡ ਜਿਹੜੀ ਆਹ ਜਿਹੜੀ ਪਾਰਕ ਬਣਾਉਂਦਾ, ਉਹ ਕਿਤੇ ਪਾਸ ਨਹੀਂ ਹੋਈ। ਇਹ ਆਪਣੇ ਆਪ ਹੀ ਪਤਾ ਨਹੀਂ ਕਿੱਥੋਂ ਇਹ ਲਿਆ ਲਿਆ ਕੇ ਬਣਾਈ ਜਾਂਦਾ। ਇਸ ਕਰਕੇ ਇਹਨੂੰ ਨੱਥ ਪਾਈ ਜਾਵੇ, ਪ੍ਰਸ਼ਾਸਨ ਨੂੰ ਬੇਨਤੀ ਆ।
ਭਗਵੰਤ ਮਾਨ ਨੂੰ ਜੀ ਸਰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ।
ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਦਾਂ ਦੇ ਜਿਹੜੇ ਅਨਸਰ ਵਾ, ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਪਿੰਡ 'ਚ ਜਿਹੜਾ ਮਾਹੌਲ ਖਰਾਬ ਕਰਦਾ, ਇਹਨੇ ਧੜੇਬੰਦੀ ਬਣਾਈ ਹੋਈ ਆ। ਇਸ ਕਰਕੇ ਕਿਰਪਾ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹ ਸਾਨੂੰ ਇਨਸਾਫ ਦਵਾਇਆ ਜਾਵੇ।
ਮੈਂ ਇਹਨੂੰ ਕਿਹਾ, ਮੈਂ ਇੱਦਾਂ ਕਰ, ਜਿਹੜੇ ਆਪਣੇ ਤੇਰੇ ਨਾਲ ਜਿੱਥੇ ਤੇਰੀ ਕੋਠੀ, ਜਿੱਥੇ ਪਾਰਕ ਬਣਾਉਣਾ, ਇਹ ਨਾਲੋਂ ਮੈਂ ਕਿਹਾ ਤੂੰ ਮੈਨੂੰ 4 ਕਨਾਲੀ ਥਾਂ ਦੇ ਦੇ, ਮੈਂ 20 ਲੱਖ ਰੁਪਏ ਮੈਂ ਦਿੰਦਾ। 20 ਲੱਖ ਰੁਪਏ ਲੈ ਕੇ ਮੈਂ ਕਿਹਾ ਇਹਦੀ ਜਿਹੜੀ ਪੰਚਾਇਤ ਇਹਦੇ ਪੈਸੇ ਦੇ ਆ ਨਾ ਦੂਜੇ ਦੇ ਕੀ ਆ ਰਜਿਸਟਰੀ, ਮੈਂ ਗੁਰਦੁਆਰੇ ਨਾਲ ਕਰਾਵਾਂਗੇ। ਤੇ ਅਸੀਂ ਇਹਨੂੰ ਕਿਹਾ ਵੀ ਤੂੰ 20 ਲੱਖ ਤੂੰ ਲਾ, 20 ਲੱਖ ਮੈਂ ਲਾਉਣਾ। ਨਹੀਂ, ਕਹਿੰਦਾ ਇੱਥੇ ਇੱਥੇ ਹੀ ਲਾਉਣੇ ਅਸੀਂ, ਇੱਥੇ ਕਰਨੇ ਆ।
ਅਸੀਂ ਬਾਬਾ ਸਾਹਿਬ ਦੇ ਨਾਂ ਤੇ
ਗੌਰਮੈਂਟ ਦੇ ਪੈਸੇ ਦੀ ਦੁਰਵਰਤੋਂ ਗਲਤ ਕਰ ਰਿਹਾ, ਗਲਤ ਦੁਰਵਰਤੋਂ ਕਰ ਰਿਹਾ ਇਹ। ਕੋਈ ਬੰਦਾ ਨਹੀਂ ਕਿਸੇ ਦਾ। ਇਹ ਤਾਂ ਅਸੀਂ ਤਾਂ ਇਹ ਕਹਿੰਦੇ ਬਣਦੀ ਸਖਤ ਤੋਂ ਸਖਤ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਪਿੰਡ ਦੇ ਇਨਸਾਫ ਦਵਾਇਆ ਜਾਵੇ। ਧੱਕੇਸ਼ਾਹੀ ਬੰਦ ਕਰੋ ਨਾ ਜੀ। ਡਾਕਟਰ ਅੰਬੇਦਕਰ ਨੂੰ ਅਸੀਂ ਮੰਨਦੇ ਹਾਂ, ਅਸੀਂ ਖੁਦ ਮੰਨਦੇ ਹਾਂ, ਹਨਾ, ਪਰ ਇਹ
ਅਸੀਂ ਉਹਨਾਂ ਦੇ ਨਾਂ 'ਤੇ ਪੈਸਾ 20 ਲੱਖ ਰੁਪਈਆ ਅਸੀਂ ਕਹਿੰਦੇ ਵੀ ਪਿੰਡ ਲਈ ਭਰੇ ਲਏ, ਉਹਨਾਂ ਦਾ ਬਹੁਤ ਸੋਹਣਾ ਭਵਨ ਬਣਾਇਆ ਜਾਵੇ, ਪਾਰਕ ਬਣਾਈ ਜਾਵੇ। ਅਸੀਂ ਅੰਬੇਦਕਰ ਸਾਹਿਬ ਦੇ ਨਾਂ 'ਤੇ ਹੀ ਅਸੀਂ ਕਹਿੰਦੇ ਸਾਡੇ ਪਰਿਵਾਰ ਵੱਲੋਂ ਕਿ ਅਸੀਂ 15 ਲੱਗੇ, 20 ਲੱਖ ਲੱਗੇ, ਅਸੀਂ ਕਿਹਾ ਭਾਈ ਹੋਰ ਪਾਸੇ ਜਗ੍ਹਾ ਦੇਖ ਲਾ ਜਾਂ ਜਗ੍ਹਾ ਦਾ ਮੁੱਲ ਦੇ ਦਾਂਗੇ, ਜਾਂ ਕੋਈ ਇਹਨਾਂ ਕੋਲ ਜ਼ਮੀਨ ਕੋਈ ਦਾਨ ਕਰ ਸਕਦੇ ਤਾਂ ਇਹ ਆਪ ਕਰ ਦਿੰਦੇ ਵੀ ਜ਼ਮੀਨ ਮਗਰ ਹੈਗੀ ਆ ਤੇ ਭਵਨ ਅਸੀਂ ਪੈਸਾ ਅਸੀਂ ਲਾ ਦਿੰਦੇ ਹਾਂ ਜੀ ਨਾ। ਉਹ ਸਾਡੇ ਪਰਿਵਾਰ ਵੱਲੋਂ ਸਾਡੇ ਇਹਨਾਂ ਦੇ ਭਰਾ ਸਾਡੇ ਹੈਗੇ, ਉਹ ਲਾਉਣ ਨੂੰ ਤਿਆਰ ਆ ਜੀ। ਅਸੀਂ ਬਾਬਾ ਸਾਹਿਬ ਦੇ ਨਾਂ 'ਤੇ ਭਵਨ ਬਣਾਵੇ, ਪਾਰਕ ਬਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਬਾਕੀ ਇਹੀ ਆ, ਬਾਕੀ ਇਹੀ ਆ, ਅਸੀਂ ਤਾਂ ਇਹੀ ਕਹਿੰਦੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਇਹ 'ਤੇ ਲਈ ਜਾਵੇ, ਐਕਸ਼ਨ ਲਿਆ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਜਗ੍ਹਾ ਸਾਡੀ ਢੇਰਾਂ ਦੀ ਆ, ਅਸੀਂ ਢੇਰ ਸੁੱਟਣੇ ਹੀ ਆ ਉੱਥੇ। ਅਸੀਂ ਉੱਥੇ ਢੇਰਾਂ ਦੀ ਜਗ੍ਹਾ, ਅਸੀਂ ਢੇਰ ਸੁੱਟਣੇ ਹੀ ਆ ਉੱਥੇ। ਦੇਖੋ ਜੀ, ਉੱਥੇ ਡਾਕਟਰ ਅੰਬੇਦਕਰ ਦਾ ਬੁੱਤ ਨਹੀਂ ਲੱਗਣਾ ਨਹੀਂ ਚਾਹੀਦਾ। ਕੱਲ੍ਹ ਨੂੰ ਇੱਦਾਂ ਦਾ ਬੁੱਤ ਲੱਗ ਗਿਆ ਤੇ ਕੱਲ੍ਹ ਨੂੰ ਕੋਈ ਗਲਤ ਕਰ ਗਿਆ, ਫਿਰ ਸਾਡਾ ਨਾਂ ਲਊਗਾ ਬੁੱਤ ਇਹ ਡਾਕਟਰ ਦਾ ਕੋਈ ਉਂਗਲੀ ਵੱਢ ਗਿਆ ਜਾਂ ਸਿਰ ਤੋੜ ਕੇ ਵੱਢ ਗਿਆ ਉਹਦਾ ਕੋਈ ਨਹੀਂ, ਇਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ, ਇਹਦਾ ਸਾਫ ਜ਼ਿੰਮੇਵਾਰ ਅਸੀਂ ਲਿਖ ਕੇ SDM ਸਾਹਿਬ ਨੂੰ ਦਿੱਤਾ ਹੋਇਆ ਪਹਿਲਾਂ ਵੀ ਸਾਡੇ, ਹਾਂ, ਅਸੀਂ ਲਿਖ ਕੇ ਦਿੱਤਾ ਵੀ ਇੱਥੇ ਬੁੱਤ ਨਹੀਂ ਲੱਗੂਗਾ, ਕੋਈ ਮਨਜ਼ੂਰੀ ਦੇ ਬਗੈਰ ਨਾ ਲੱਗੇ ਨਾ। ਕੱਲ੍ਹ ਨੂੰ ਕੁਛ ਵੀ 19 ਇੱਕੀ ਹੋ ਸਕਦੀ ਆ, ਇਹ ਸਾਡੇ 'ਤੇ ਫਿਰ ਇਲਜ਼ਾਮ ਲਾਊਗਾ।
ਦੇਖੋ, ਫਲੈਕਸ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ। ਫਲੈਕਸ ਅਸੀਂ ਆਪਣੇ ਹੱਥੀਂ ਲਾਉਣ ਨੂੰ ਕੱਲ੍ਹ ਨੂੰ ਤਿਆਰ, ਨਵੀਂ ਫਲੈਕਸ ਬਣਾਵੇ, ਅਸੀਂ ਹੱਥੀਂ ਲਾਵਾਂਗੇ, ਉਹਦੇ ਫੁੱਲ ਮਾਲਾ ਚੜਾਵਾਂਗੇ। ਸਾਨੂੰ ਫਲੈਕਸ 'ਤੇ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਕੋਈ ਇਤਰਾਜ਼ ਨਹੀਂ, ਪਰ ਅਸੀਂ ਇਹ ਕਹਿੰਦੇ ਵੀ ਬਾਬਾ ਸਾਹਿਬ ਦੇ ਨਾਂ ਦੀ ਬੇਅਦਬੀ ਇਹ ਖੁਦ ਕਰਦੇ ਪਏ ਆ, ਢੇਰਾਂ ਦੇ ਵਿੱਚ ਲਾਉਂਦੇ ਪਏ। ਮੈਂ ਸਮਾਜ ਨੂੰ ਪੁੱਛਣਾ ਚਾਹੁੰਦਾ, ਆਪਣੇ ਐਸਸੀ ਸਮਾਜ ਦੇ ਲੋਕਾਂ ਨੂੰ, ਵੀ ਕੀ ਬਾਬਾ ਸਾਹਿਬ ਦਾ ਨਾਂ ਅਸੀਂ ਢੇਰਾਂ ਦੀ ਜਗ੍ਹਾ 'ਤੇ ਵਰਤਣਾ? ਕਿ ਜੇ ਕੱਲ੍ਹ ਨੂੰ ਕੋਈ ਕਿਤੇ ਬੋਰਡ ਲੱਗਾ ਆ ਬਾਬਾ ਸਾਹਿਬ ਦੇ ਨਾਂ 'ਤੇ ਜਾਂ ਕਿਤੇ ਪਾਰਕ ਕੋਈ ਬਣਿਆ, ਬੋਰਡ ਬਣ ਗਿਆ, ਤੇ ਉੱਥੇ ਢੇਰ ਸਾਈਡ ਦੇ ਵਿੱਚ ਅਸੀਂ ਕਹਿੰਦੇ ਬੇਅਦਬੀ ਆ। ਜੇ ਅਸੀਂ ਆਪ ਢੇਰਾਂ ਦੀ ਜਗ੍ਹਾ 'ਤੇ ਲਾ ਕੇ ਗੱਡ ਦਈਏ ਤੇ ਕੀ ਉਹਨਾਂ ਦੇ ਸਨਮਾਨ 'ਚ ਗੱਡਦੇ ਹਾਂ ਅਸੀਂ? ਕਿ ਅਸੀਂ ਸਮਾਜ ਨੂੰ, ਆਪਣੇ ਐਸਸੀ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਚਾਇਤ ਨੂੰ ਪੁੱਛਿਆ ਜਾਵੇ ਕਿ ਤੁਸੀਂ ਢੇਰਾਂ ਦੀ ਜਗ੍ਹਾ 'ਤੇ ਬਾਬਾ ਸਾਹਿਬ ਦਾ ਬੁੱਤ ਲਾ ਕੇ ਕਿਉਂ ਅਪਮਾਨਿਤ ਕੀਤਾ ਉਸ ਗੱਲ ਨੂੰ, ਹੈ ਨਾ? ਜਦ ਕਿ ਇਹਨਾਂ ਨੇ ਖੁਦ ਹੀ ਉਹ ਬੋਰਡ ਨੂੰ ਇਹਨਾਂ ਨੇ ਆਪਣੀ ਸੋਚੀ ਸਮਝੀ ਸਾਜ਼ਿਸ਼ ਨਾਲ ਪਾੜਿਆ। ਉਹਦਾ ਕਾਰਨ ਕੀ? ਕਿ ਇਹਨਾਂ ਨੂੰ ਨਵੇਂ ਕੇਸ ਸੰਮਣ ਆਏ ਆ ਰੀਸੈਂਟਲੀ 2-3 ਦਿਨ ਪਹਿਲਾਂ ਜਿਹੜਾ ਆਇਆ, ਉਹ ਕਿ ਉਹਨੇ ਉਸ ਕੇਸ ਦੇ ਇਹਨਾਂ ਨੇ ਗੁੱਸੇ ਵਿੱਚ ਆ ਕੇ ਸਾਡੇ 'ਤੇ ਇਲਜ਼ਾਮ ਲਾਉਣ ਲਈ। ਇਹਨਾਂ ਕੋਲ ਹੋਰ ਸਾਡੇ ਲਈ ਹੈ ਨਹੀਂ ਕੁਝ। ਅਸੀਂ ਕਿਹੜਾ ਕੋਈ 2 ਨੰਬਰ ਦਾ ਕੰਮ ਕਰਦੇ ਹਾਂ ਜਾਂ ਅਸੀਂ ਕੁਝ ਕਰਦੇ ਗਲਤ ਕਰਦੇ ਹਾਂ ਨਾ। ਉਹਨਾਂ ਸਾਡੇ ਲਈ ਲਾਉਣ ਲਈ ਹੋਰ ਕੋਈ ਇਲਜ਼ਾਮ ਹੈ ਨਹੀਂ। ਇਹਨਾਂ ਨੇ ਇਹ ਸਾਜ਼ਿਸ਼ ਵਿੱਚ ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਨਹੀਂ ਆ, ਮੈਨੂੰ ਪਹਿਲਾਂ ਮੇਰਾ ਸਹੁਰਾ ਇੱਥੇ ਵਰਤਦਾ ਰਿਹਾ, ਬਾਅਦ ਵਿੱਚ ਮੈਂ ਵਰਤਣ ਲੱਗ ਪਈ। ਫਿਰ ਇੱਥੇ ਮੈਂ ਗੋਹਾ ਵੀ ਪੱਥਦੀ ਆ, ਇੱਥੇ ਮੇਰੇ ਪਾਥੀਆਂ ਵੀ ਪੱਥਦੀ ਸੀਗੀ ਨਾ। ਇਹਦੇ ਵਿੱਚੋਂ ਇਹਨਾਂ ਨੇ ਕੀ ਕੀਤਾ, ਮੈਨੂੰ ਸਰਪੰਚ ਸਾਹਿਬ ਕਹਿੰਦੀ ਉੱਦਣ ਕਮਲਜੀਤ ਲੱਗ ਪਿਆ ਪਾਥੀਆਂ ਚੁੱਕਣ। ਮੈਂ ਕਿਹਾ ਇਹ ਕੀ ਕਰਦੇ ਦੀਵਾਲੀ ਵਾਲੇ ਦਿਨ? ਸਰਪੰਚ ਸਾਹਿਬ ਕਹਿੰਦੀ ਸਵਾਰ ਲੈਣ ਦੇ, ਵੀ ਮੈਂ ਬਾਅਦ ਵਿੱਚ ਅਸੀਂ ਤੂੰ ਪੱਥ ਲਈ। ਬਾਅਦ ਵਿੱਚ ਉਸੇ ਵੇਲੇ ਇਹਨਾਂ ਨੇ ਇੰਟਰਲੋਕ ਲਾਤੀ, ਉਹ ਮੇਰੀ ਖੌਲੀ ਵੀ ਤੋੜ ਦਿੱਤੀ, ਪਸ਼ੂ ਵੀ ਖੋਲ੍ਹ ਕੇ ਛੱਡ ਦਿੱਤੇ। ਮੈਨੂੰ ਦੱਸੋ ਮੈਂ ਕੀ ਹੱਲ? ਇਹ ਕਰੋੜਾਂਪਤੀ ਆ, ਮੈਂ ਤਾਂ ਗਰੀਬਣੀ, ਮੇਰੇ ਕੋਲ ਥਾਂ ਵੀ ਹੈ ਨਹੀਂ। ਹੋਰ ਦੱਸੋ ਮੈਂ ਕੀ ਕਰ ਸਕਦੀ?
ਧੱਕੇਸ਼ਾਹੀ ਹੈ ਜੀ, ਗਰੀਬ ਬੰਦੇ ਨਾਲ ਵੀ ਧੱਕੇਸ਼ਾਹੀ ਹੋ ਰਹੀ ਹੈ। ਐਸੀ ਬੰਦੇ ਆ।
ਮੈਂ ਹੋਰ ਦਾ ਇਹ ਤੋਂ ਵਾਧੂ ਮੇਰੇ ਕੋਲ ਇਹਨਾਂ ਦਾ ਮੁਕਾਬਲਾ ਵੀ ਹੈ ਨਹੀਂ। ਜੇ ਤੁਸੀਂ ਕਹੋ ਮੇਰਾ ਮੁਕਾਬਲਾ, ਦੇਖ ਉਹ ਮੇਰੀ ਤੂੜੀ ਆ, 8 ਦਿਨਾਂ ਦੀ ਰਹਿ ਗਈ, ਤਿੰਨ ਟਰਾਲੀਆਂ ਤੂੜੀ ਦੀਆਂ ਸੀ, ਮੋਹਰੇ ਪਾਥੀ ਪਾ ਕੇ ਸਾਰੀ ਤੂੜੀ ਵੀ ਗਾਲ ਦਿੱਤੀ। ਦੇਖੋ ਆ ਕੇ ਪਿੱਛੇ ਪਾਥੀਆਂ ਵੀ ਗਾਲੀਆਂ।
ਥੋੜ੍ਹਾ।
ਇਹ ਜਿਹੜੀ ਜਗ੍ਹਾ 7 ਕਨਾਲ 11 ਮਰਲੇ, ਇਹ ਗੜਾ ਖਾ ਰਿਹਾ ਹੈ।
ਜੀ
ਇਹ ਲੋਕਾਂ ਦੀ ਮਾਲਕੀ ਆ, ਨਾ ਕਿ ਕਿਸੇ ਦੀ ਪੰਚਾਇਤ ਦੀ, ਨਾ ਮਾਂਗਟਾਂ ਦੀ, ਨਾ ਡਿਗਰੀਆਂ ਦੀ, ਕਿਸੇ ਪੰਚਾਇਤ ਦੀ ਜਗ੍ਹਾ ਨਹੀਂ ਹੈਗੀ।
ਜੀ। ਇਹ ਮਤਲਬ ਸਾਰੀ ਇਹ ਢੇਰਾਂ ਦੀ ਜਗ੍ਹਾ ਸੀ ਪਹਿਲਾਂ ਇਹ?
ਇਹ ਢੇਰਾਂ ਜਗ੍ਹਾ ਹੈ, ਇਹ ਗੜਾ ਖਾ ਰਿਹਾ।
ਰਿਜ਼ਰਵ ਹੈ ਜੀ ਐਸੀ ਲੋਕਾਂ ਲਈ। ਹਾਂਜੀ, ਐਸਸੀ ਕਮਿਊਨਿਟੀ ਲਈ ਰਿਜ਼ਰਵ ਹੈ ਜੀ ਇਹ ਜਗ੍ਹਾ।
ਐਸਸੀ ਓਨਲੀ, ਐਸਸੀ ਲੋਕਾਂ ਲਈ। ਓਕੇ ਓਕੇ
ਇੱਥੇ
ਮਾਲਕ ਇਹ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਦਿੱਤੀ ਹੋਈ ਜੀ, ਮਾਲਕ ਸਾਰੇ ਉਹ ਆ ਜੀ।
ਹੂੰ ਹੂੰ ਹੂੰ।
ਸਾਰੇ ਪਹਿਲਾਂ ਸਾਰੇ ਢੇਰ ਸੀ ਇੱਥੇ।
ਭਾਜੀ ਉਹ ਇਹ ਕਾਗਜ਼ੀ ਪੱਤਰੀ ਰਜਿਸਟਰਡ ਹੈ ਜਗ੍ਹਾ ਹੈ?
ਹਾਂਜੀ, ਰਜਿਸਟਰ ਹੈ ਜੀ ਇਹ, ਇਹਦੀ ਫਰਦ 'ਚ
ਹਾਂ, ਸਾਡੇ ਕੋਲ ਹੈਗੀ ਹੈ, ਰਜਿਸਟਰੀ ਫਰਦ ਹੈਗੀ ਹੈ।
ਹੂੰ ਹੂੰ।
ਬੋਲਦਾ ਪਿਆ ਜੀ ਇਹ।
ਇਹ ਵਾਲਾ ਕੀ ਸਿਸਟਮ ਹੈ?
ਇਹ ਸਾਡਾ ਢੇਰ ਆ ਜੀ, ਅਸੀਂ ਛੱਡਦੇ ਇੱਥੇ।
ਬਜ਼ੁਰਗਾਂ ਦੇ ਟਾਈਮ ਤੋਂ ਛੱਡਦੇ ਆ ਰਹੇ ਜੀ ਅਸੀਂ।
ਸਾਡਾ ਤਿੰਨ ਚਾਰ ਵੀ ਸਾਡਾ ਢੇਰ ਚੁੱਕ ਕੇ ਨੂੰ ਸਾਰਾ ਪਿੱਛੇ ਕੀਤਾ, ਕਬਜ਼ਾ ਕੀਤਾ।
ਓਕੇ।
ਹੁਣ ਅਸੀਂ ਫੇਰ ਢੇਰ ਛੱਡਦੇ ਇੱਥੇ। ਦੇਖੋ, ਆਹ ਮਿੱਟੀ ਪਹਿਲਾਂ ਪਾਈ ਸੀ ਮੂਹਰੇ, ਆਹ ਮਿੱਟੀ ਇਹਨੇ ਫੇਰ ਵੀ ਇੱਥੇ ਪਿੱਛੇ ਪਾ ਜਾਣ ਤੇ ਰੋਕਣ ਦੇ ਬਾਵਜੂਦ ਫੇਰ ਵੀ ਉਹਨਾਂ ਪਾਈ ਆਹ ਮਿੱਟੀ ਦੁਬਾਰੇ ਫੇਰ ਪਾਈ ਇੱਥੇ। ਤੇ
ਮਤਲਬ ਮੇਨ ਮਕਸਦ ਕੀ ਆ?
ਅਸੀਂ ਢੇਰ ਛੱਡਦੇ ਹਾਂ ਅਸੀਂ।
ਮੇਨ ਮਕਸਦ ਸਰ ਉਹ ਆਪਣੀ ਘਰ ਦੀ ਡੈਕੋਰੇਸ਼ਨ ਬਣਾਉਣੀ ਚਾਹੁੰਦਾ ਜੀ। ਇਹ ਪਿੰਡ ਦਾ ਦੇਖੋ ਤੁਸੀਂ, ਇੱਧਰ ਦੋ ਤਿੰਨ ਘਰ ਆ, ਕਿਸੇ ਨੂੰ ਘਰਾਂ ਨੂੰ ਇਹਦੇ ਤੋਂ ਜ਼ਿਆਦਾ ਇੱਧਰ ਆਬਾਦੀ ਨਹੀਂ ਹੈਗੀ, ਪਿੰਡ ਤੋਂ ਬਾਹਰ ਇਹ ਜਗ੍ਹਾ ਆ।
ਓਕੇ। ਹੂੰ
ਇੱਕ ਆਹ ਦੇਖੋ, ਇੱਥੇ ਬੈਨਰ ਲਾਇਆ ਸੀ ਡਾਕਟਰ ਅੰਬੇਦਕਰ ਦਾ,
ਹਾਂਜੀ,
ਹੂੰ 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 ਹੂੰ।
ਇਹਨੇ ਪਾੜਿਆ, ਸਾਡੇ ਝੂਠਾ ਇਲਜ਼ਾਮ ਲਾ ਰਿਹਾ।
ਤੁਸੀਂ ਸਰ ਇੱਕ ਚੀਜ਼ ਦੱਸੋ, ਬਾਬਾ ਸਾਹਿਬ ਸਾਡੇ ਐਡੇ ਪੈਰੋਕਾਰ ਆ, ਪਹੁੰਚੀ ਸ਼ਖਸੀਅਤ ਆ, ਇੰਨੇ ਡਿਗਰੀਆਂ ਦੇ ਮਾਲਕ, ਉਹਨਾਂ ਦੇ ਨਾਮ ਦਾ ਪੋਸਟਰ ਢੇਰਾਂ ਚ ਲਾਉਂਦੇ, ਅਸੀਂ ਬੇਅਦਬੀ ਨਹੀਂ ਹੈ? ਤੇ ਤੁਸੀਂ ਦੇਖੋ।
ਜਿੱਥੇ
ਤੁਸੀਂ ਆਵਾਂ ਬਿਲਕੁਲ
ਜਿੱਥੇ ਕੋਈ ਰੌਲਾ ਹੁੰਦਾ, ਜਿੱਥੇ ਕੋਈ ਰੌਲਾ ਹੁੰਦਾ ਕਿ ਢੇਰਾਂ ਦਾ, ਉੱਥੇ ਡਾਕਟਰ ਅੰਬੇਦਕਰ ਦਾ ਬੁੱਤ ਲਾ ਦਿਓ ਜਾਂ ਉੱਥੇ ਪੋਸਟਰ ਲਾ ਦਿਓ ਕਿ ਡਾਕਟਰ ਅੰਬੇਦਕਰ ਉਹਨੂੰ ਢੇਰਾਂ 'ਚ ਰੱਖੋਗੇ ਤੁਸੀਂ ਉਹਨੂੰ?
ਹੂੰ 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 ਹੂੰ।
ਇੰਨੀ ਪੜ੍ਹੇ ਲਿਖੇ ਨੇ, ਸਾਡੇ ਕੌਮ ਦੀ ਖਾਤਰ ਇੰਨਾ ਕੀਤਾ ਔਰ ਕੁਰਬਾਨੀ ਕੀਤੀ ਆ। ਜਿੱਥੇ ਰੌਲਾ ਤਾਂ ਗੱਡ ਦਿਓ ਡਾਕਟਰ ਅੰਬੇਦਕਰ ਦਾ ਬੁੱਤ ਜੀ, ਗੱਡ ਦਿਓ ਪੋਸਟਰ ਜੀ।
ਤੁਹਾਡੇ ਕਹਿਣ ਦੇ ਮਤਲਬ ਸਿਆਸਤ ਹੋ ਰਹੀ ਆ?
19 ਤਰੀਕ ਨੂੰ ਸਿਆਸਤ ਹੋ ਰਹੀ ਆ।
ਹਾਂਜੀ, ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਜੀ ਉਹਨਾਂ ਦੇ ਨਾਂ ਤੇ।
ਇੱਥੇ ਆ ਪੋਸਟਰ ਪਾੜਿਆ ਸ਼ਰੇਆਮ।
ਮਤਲਬ ਤੁਹਾਡੇ ਕਹਿਣ ਮੁਤਾਬਕ ਕਿ ਇਹਨਾਂ ਚੀਜ਼ਾਂ ਦੇ ਜਿਹੜੇ ਮਹਾਂਪੁਰਸ਼ ਹੋਏ ਆ, ਉਹਨਾਂ ਦੀਆਂ ਫੋਟੋਆਂ ਨੂੰ ਇੱਕ ਆਪਣਾ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਨਾ।
ਹਾਂਜੀ, ਫੋਟੋਆਂ ਲਾ ਕੇ ਕਬਜ਼ਾ ਕਰਦੇ, ਬਸ ਇਹ ਵੀ ਸਾਡਾ। ਹਾਂ, ਦੇਖੋ ਪੋਸਟਰ ਪਾੜਿਆ ਇੱਥੋਂ, ਇਹਨੇ ਪਾੜਿਆ। ਜਦ ਸਾਨੂੰ ਕਹਿੰਦਾ ਇਹਨੇ ਕੀਤਾ, ਸਾਡੇ ਪ੍ਰੂਫ ਦੇਵੇ ਕੋਈ ਅਸੀਂ ਪਾੜਿਆ ਤਾਂ।
ਹੂੰ ਹੂੰ
ਸਾਡੇ ਪੁਲਿਸ ਵਾਲੇ ਉਹਨੇ ਸਾਰਾ ਕੁਛ ਸਾਰਾ ਚੈੱਕ ਕੀਤਾ, ਇਹ ਸਾਰਾ ਸਾਡਾ ਢੇਰ ਆ। ਪਿੱਛੋਂ ਦੇਖੋ ਮਿੱਟੀ ਪਾ ਕੇ ਫਿਰ ਦੱਬੜਿਆ, ਕਹਿੰਦਾ ਮੈਂ ਫਿਰ ਦੱਬਣਾ ਇਹ।
ਹੂੰ
ਅਸੀਂ ਸਾਡੇ ਢੇਰ ਅਸੀਂ ਤਾਂ ਸਿੱਟਣਾ ਹੀ ਆ ਜੀ, ਹਨਾ? ਪਰ ਇਹ ਧੱਕਾ ਕਰ ਰਿਹਾ, ਇਹ ਗੌਰਮੈਂਟ ਪੈਸੇ ਦੀ ਵੱਧ ਦੁਰਵਰਤੋਂ ਕਰ ਰਿਹਾ ਹੈ।
ਸਰ ਮੇਨ ਮਕਸਦ ਤੁਸੀਂ ਦੇਖੋ ਇੱਧਰ ਕਿੰਨੇ ਕੁ ਘਰ ਆ, ਦੇਖੋ ਮੈਨੂੰ ਮਾਰੋ ਇੱਧਰ ਨਿਗਾਹ ਜੀ, ਸਾਡੀ ਸਾਹਮਣੇ ਹਵੇਲੀ ਆ ਜੀ। ਜਿੱਦਾਂ ਹੁਣ ਇਹਨਾਂ ਨੂੰ ਸੁਖਾਲਾ ਲੱਗਦਾ ਵੀ ਢੇਰ, ਸਾਨੂੰ ਵੀ ਸੁਖਾਲਾ ਆ ਵੀ ਚਲੋ ਸਾਡੇ ਇੱਥੇ ਭਈਏ ਚਲੋ ਚੱਲ ਜਾਂਦੇ, ਸਾਨੂੰ ਢੇਰ ਆਪ ਸੁੱਟਣਾ ਪੈਂਦਾ ਜੀ ਨਾ।
ਹੂੰ ਹੂੰ
ਤੇ ਆਹ ਚਲੋ ਸਾਡਾ ਢੇਰ ਲਾਗੇ ਕਰਕੇ ਅਸੀਂ ਤਾਂ ਕਹਿੰਦੇ ਵੀ ਸਾਡੀ ਮਜਬੂਰੀ ਆ ਜੀ ਨਾ।
ਹੂੰ
ਇੱਕ ਕਿੰਨੇ ਘਰ ਇੱਧਰ ਜਿਹਨਾਂ ਨੂੰ ਪਰੇਸ਼ਾਨੀ ਹੈ, ਇੱਕ ਘਰ ਹੀ ਆ ਜੀ, ਉਹਨਾਂ ਨੇ ਆਪ ਵੀ ਪਸ਼ੂ ਰੱਖੇ ਹੋ, ਘਰ ਦੇ ਅੰਦਰ ਹੀ ਪਸ਼ੂ ਆ ਜੀ।
ਹੂੰ
ਜਿਹਨਾਂ ਨੂੰ ਢੇਰਾਂ ਨੂੰ ਕਹਿੰਦਾ ਪ੍ਰੋਬਲਮ ਆ ਹਨਾ, ਉਹਨਾਂ ਦੇ ਆਪਣੇ ਘਰ 'ਚ ਵੀ
ਹੂੰ ਹੂੰ
ਇਹ ਸਾਰਾ ਆਪਣੀ ਕੋਠੀ ਕੋਲੋਂ ਪੱਧਰਾ ਕਰਨ ਵਾਲਾ ਇਹ ਕੰਮ ਕਰ ਰਿਹਾ ਹੈ ਤੇ ਮੇਰੀ ਡੈਕੋਰੇਸ਼ਨ ਬਣਦੀ ਰਹੀ ਹੈ ਨਾ,
ਪਸ਼ੂ ਆ ਜੀ। ਹਾਂਜੀ, ਕੋਠੀ ਦੀ ਡੈਕੋਰੇਸ਼ਨ ਬਣਾ ਰਿਹਾ ਜੀ ਆਪਣੀ ਜੀ।
ਹੂੰ।
ਹਾਂਜੀ, ਵੀ ਮੇਰੇ ਕੋਲ। ਹਾਂਜੀ,
ਬਸ ਇਹ ਕੰਮ ਕਰ ਰਿਹਾ, ਬਾਕੀ ਹੋਰ ਕੁਛ ਨਹੀਂ। ਹਾਲਾਂਕਿ ਜਿਹੜੀ ਸਰਪੰਚਣੀ ਆ ਉਹ ਗੱਲ ਕਰੇ, ਜਿੱਥੇ ਬੋਲਦਾ ਇਹ ਬੋਲਦਾ, ਜਿੱਥੇ ਬੋਲਦਾ ਵੱਧ।
ਮਤਲਬ ਇਹ ਤੁਹਾਡੀ ਇੰਟੈਂਸ਼ਨ ਜੋ ਮੇਰੇ ਸਮਝ ਆਈ ਆ ਕਿ ਅਕੋਰਡਿੰਗ ਟੂ ਲਾ ਕੰਮ ਨਹੀਂ ਹੋ ਰਿਹਾ।
ਹਾਂਜੀ, ਹਾਂਜੀ।
ਕਾਨੂੰਨ ਮੁਤਾਬਕ ਨਹੀਂ ਹੋ ਰਿਹਾ।
ਨਹੀਂ ਹੋ ਰਿਹਾ।
ਕਬਜ਼ੇ
ਕੋਈ ਮਨਜ਼ੂਰੀ ਨਹੀਂ ਇਹਦੀ ਹੋਈ ਪਾਰਕ ਦੀ ਜੀ।
ਕਬਜ਼ੇ ਦੀ ਨੀਅਤ ਨਾਲ ਹੋ ਰਿਹਾ ਤੁਹਾਡੇ ਕਹਿਣ ਮੁਤਾਬਕ।
ਹਾਂਜੀ, ਇਹ ਨਜਾਇਜ਼ ਕਬਜ਼ਾ ਪੰਚਾਇਤ ਨੇ ਰਲ ਕੇ ਪੰਚਾਇਤ ਦੀ ਆੜ 'ਚ ਕੀਤਾ ਗਿਆ ਜੀ, ਕਮਲਜੀਤ ਬੰਗਾ ਵੱਲੋਂ ਤੇ ਉਹਦੀ ਮਤਲਬ ਵਾਈਫ ਸਰਪੰਚ ਵੱਲੋਂ ਪੰਚਾਇਤ ਦੀ ਆੜ ਵਿੱਚ ਕੀਤਾ ਗਿਆ।
ਦੇਖੋ ਇੱਥੇ ਪਿੱਛੇ ਕਿੰਨੇ ਦਰਖਤ ਸੀਗੇ, ਕਾਫੀ ਮੋਟੇ ਮੋਟੇ ਦਰਖਤ ਸੀ, ਇਹਨੇ ਵੱਢ ਕੇ ਵੇਚੇ ਆ। ਹਜੇ ਵੀ ਦੇਖੋ ਵੱਡੇ ਖੜੇ, ਮੁੰਡੇ ਖੜੇ, ਦੇਖ ਲਓ ਨਾ।
ਪਿੱਛੇ ਉਹ ਵੀ ਕਾਲਾ ਸਾਹਿਬ ਭਾਜੀ।
ਤੇ ਆ ਪਿੱਛੇ ਦਰਖਤ ਕਾਫੀ, ਇੱਥੇ ਦਰਖਤ ਕਾਫੀ ਸੀਗੇ, ਇਹ ਸਾਰੇ ਵੱਢ ਕੇ ਇਹਨੇ ਵੇਚੇ ਆ। ਹੁਣ ਦੁਬਾਰੇ ਪਹਿਲਾਂ ਵੇਚੇ, ਹੁਣ ਦੁਬਾਰੇ ਫੇਰ ਇਹਨੇ ਵੇਚੇ ਆ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਨਾ?
ਸਾਡੇ ਕੋਲ ਫੋਟੋ ਹੈਗੀ ਆ।
ਕੋਈ ਵੀਡੀਓ ਜਾਂ ਕੁਝ ਹੋਰ ਆ ਨਾ?
ਫੋਟੋ ਵੀ ਹੈਗੀ ਸਾਡੇ ਕੋਲ।
ਇਹ ਤਾਂ ਇੱਕ ਐਲੀਗੇਸ਼ਨ ਹੈ, ਆਪਾਂ ਕੁਝ ਵੀ ਕਹਿ ਸਕਦੇ, ਜਿਹਦੇ ਸਬੂਤ ਨਹੀਂ ਹੈਗਾ ਤੁਹਾਡੇ ਕੋਲ।
ਫੋਟੋ ਹੈਗੀ, ਘਰ ਖਿੱਚੀਆਂ ਪਈਆਂ।
ਹਾਂਜੀ, ਹਾਂਜੀ।
ਅਸੀਂ ਲਾਵਾਂਗੇ, ਦਿਖਾਵਾਂਗੇ ਤੁਹਾਨੂੰ, ਤੇ ਅਸੀਂ ਕੋਰਟ ਵਿੱਚ ਲਾਏ ਉਹ, ਉਹਦੇ ਪ੍ਰੂਫ ਦਿੱਤੇ ਉਹ ਸਾਰੇ।
ਸਾਡਾ ਕੇਸ ਹਿਊਮਨ ਰਾਈਟਸ 'ਚ ਵੀ ਲੱਗਿਆ ਹੋਇਆ ਜੀ, ਆਪਣਾ ਮਾਣਯੋਗ ਕੋਰਟ ਨਵਾਂ ਸ਼ਹਿਰ 'ਚ ਵੀ ਚੱਲ ਰਿਹਾ ਆਲਰੇਡੀ। ਕੇਸ ਚੱਲਣ ਦੇ ਬਾਵਜੂਦ ਵੀ ਧੱਕੇਸ਼ਾਹੀ ਹੋ ਰਹੀ ਹੈ ਜੀ, ਹੈ ਨਾ ਜੀ। ਉਹਦੇ ਬਾਵਜੂਦ ਵੀ ਮੇਰੇ ਕੋਲ ਵੀਡੀਓ, ਢੇਰ ਜ਼ਬਰਦਸਤੀ ਚੱਕੇ ਗਏ। ਮੇਰੇ ਵਿਰੋਧ ਕਰਨ ਦੇ ਬਾਵਜੂਦ ਵੀ ਮੈਨੂੰ ਕਮਲਜੀਤ ਬੰਗਾ ਮਾਰਨ ਕੁੱਟਣ ਪਿਆ। ਪੂਰੀ ਪੰਚਾਇਤ ਆਈ, ਉਹਨੂੰ ਮੂਹਰੇ ਕੀਤਾ ਜੀ, ਉਹ ਮੇਰੇ ਨਾਲ ਮਾਰਨ ਕੁਟਾਈ ਕਰਨੀ ਆਈ ਹੈ ਜੀ। ਕਹਿੰਦੇ ਤੂੰ ਨੱਠ ਜਾ ਇੱਥੋਂ, ਨਹੀਂ ਤਾਂ ਸਾਰਾ ਦਿਨ ਮਾਰ ਕੇ ਇੱਥੇ ਦੱਬ ਦਾਂਗੇ। ਅਸੀਂ ਢੇਰਾਂ ਤੇ ਅਸੀਂ ਸੜਕ ਬਣਾਉਣੀ ਆ ਜੀ, ਉੱਥੇ ਮੇਰਾ ਢੇਰ ਸੀਗਾ ਜੀ।
ਚਲੋ ਹੁਣ
ਉਸ ਪਲਾਟ ਤੇ ਇਹਨਾਂ ਨੇ ਸਾਰੇ ਜਿਹੜੇ ਕਬਜ਼ਾ ਕਰਕੇ ਰਾਹ ਬਣਾ ਦਿੱਤਾ ਜੀ ਇਹਨਾਂ ਨੇ। ਅਸੀਂ ਬਜ਼ੁਰਗਾਂ ਦੇ ਟਾਈਮ ਖਸਰਾ ਨੰਬਰ 22 ਦਾ 4/1 ਤੇ 7/1 ਜਗ੍ਹਾ ਆ, 7 ਕਨਾਲ 11 ਮਰਲੇ ਜੀ। ਇਹ ਢੇਰਾਂ ਦੀ ਜਗ੍ਹਾ ਗੜਾ ਖਾਦ ਲਈ ਰਿਜ਼ਰਵ ਆ ਜੀ। ਇਹ ਮਾਲਕੀ ਜ਼ਮੀਨ ਆ ਜੀ, ਮਾਲਕਾਂ ਨੇ ਢੇਰਾਂ ਵਾਸਤੇ ਰਿਜ਼ਰਵ ਐਸਸੀ ਲੋਕਾਂ ਨੇ ਛੱਡੀ ਹੋਈ ਜੀ। ਤੁਸੀਂ ਦੇਖੋ, ਇਹ ਸਾਡੇ ਢੇਰ ਚੁਕਾ ਕੇ ਇੱਥੇ ਆ ਸਾਰੀ ਪਾਰਕ ਦੀ ਨਜਾਇਜ਼ ਉਸਾਰੀ ਕਰਤੀ ਧੱਕੇਸ਼ਾਹੀ ਨਾਲ। ਤੇ ਉਹ ਸਾਹਮਣੇ ਤੁਸੀਂ ਦੇਖੋ ਜੀ, ਆਪਣੇ ਘਰ ਦੀ ਪਰਸਨਲ ਘਰ ਦੀ ਡੈਕੋਰੇਸ਼ਨ ਬਣਾਉਣ ਲਈ ਗੇਟ ਆ ਜਿਹੜਾ, ਉਹ ਇਹਨਾਂ ਨੇ ਕੱਢਿਆ ਹੋਇਆ ਹੈ ਕਮਲਜੀਤ ਬੰਗਾ ਨੇ।
ਆਪ ਢੇਰ ਸੱਟੇ।
ਆਪ ਇਹਨਾਂ ਦਾ ਢੇਰ ਉੱਥੇ ਆ ਜੀ, ਉਹ ਨਹੀਂ ਚੱਕ ਹੋਇਆ। ਉਹ ਢੇਰ ਜ਼ੂਮ ਕਰਕੇ ਦੇਖ ਲਓ ਜੀ। ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਈ ਪਾਰਕ ਦੀ, ਕਿਉਂਕਿ ਢੇਰ ਵੀ ਇਹਨਾਂ ਦਾ ਉੱਥੇ ਸੌਖਾਲਾ ਲਈ ਇਹਨਾਂ ਨੇ ਆਪਣਾ ਗੇਟ ਵੀ ਕੱਢਿਆ ਹੋਇਆ ਜੀ।
ਉਹ ਜਿਹੜਾ ਰਸਤਾ ਛੱਡਿਆ ਹੈਗਾ, ਇਹ ਰਸਤਾ ਹੈ?
ਗੈਰ ਕਾਨੂੰਨੀ ਆ ਜੀ। ਇਹ ਨਹੀਂ ਸਾਰੇ ਹੁਣ ਬਣਾਇਆ ਇਹਨਾਂ ਨੇ, ਪਹਿਲਾਂ ਸਾਰਾ ਖੁੱਲ੍ਹਾ ਹੀ ਸੀਗਾ ਜੀ ਇਹ।
ਮਤਲਬ ਇਹ ਇਸੇ ਜਗ੍ਹਾ ਦੀ ਜਗ੍ਹਾ ਆ?
ਹਾਂਜੀ, ਹਾਂਜੀ, ਸਾਰੀ ਜਗ੍ਹਾ ਇੱਕੋ ਹੀ ਆ ਜੀ।
Okay, okay.
ਰਸਤਾ ਇਹਨਾਂ ਨੇ ਆਪਣੇ ਘਰ, ਮਤਲਬ ਆਪਣੇ ਭਈਆਂ ਵਾਸਤੇ ਸੌਖੇ ਲਈ ਕੱਢਿਆ ਜੀ, ਪੱਠੇ ਲੈ ਕੇ ਬਾਹਰੋਂ ਬਾਹਰ ਆਉਣਗੇ, ਬਾਹਰੋਂ ਬਾਹਰ ਜਾਣਗੇ ਜੀ। ਜੋ ਗੈਰ ਕਾਨੂੰਨੀ ਗੇਟ ਆ ਜੀ ਉਹ।
ਇੱਥੇ ਦਰਖਤ ਕਾਫੀ ਮੋਟੇ ਮੋਟੇ ਸੀਗੇ, ਪੱਟ ਕੇ ਸਾਫ਼ ਸਾਰੇ ਵੇਚੇ ਆ, ਹੁਣ ਦੁਬਾਰੇ ਫੇਰ ਵੱਢੇ ਆ। ਇੱਥੇ ਸਾਰੇ ਦਰਖਤ ਹੈਗੇ ਇੱਥੇ।
ਓਕੇ।
ਇਹ ਸਾਰੀ ਜਗ੍ਹਾ ਢੇਰਾਂ ਦੀ ਸੀਗੀ।
ਉੱਧਰ ਵੀ ਦਿਖਾ ਦਿੰਦੇ ਜਿਹੜੇ ਸਾਡੇ ਢੇਰ ਆ।
ਹਾਂਜੀ।